ਉਹਨੇ ਕਿਹਾ ਮੈਨੂੰ ਰਾਤ ਬਾਪੂ ਦਿਖਾਉ ਦਿਖਾਈ ਦਿੱਤਾ।
ਆਹ।
ਵੀ ਜੇ ਬਾਪੂ ਦਿਖਾਈ ਦਿੱਤਾ, ਉਹਨੇ ਕਿਹਾ ਬਾਪੂ ਮੈਨੂੰ ਤਾਂ ਤੇਰੇ ਅੱਗੇ ਆਪਣੀ ਸਾਰੀ ਗੁਆਂਢੀਆਂ ਨਹੀਂ ਬਣੀ ਜਾਂ ਉਹਨਾਂ ਨੂੰ ਡਰਾ, ਮੈਂ ਮੇਰੇ ਤੋਂ ਮੈਨੂੰ ਕਿ ਸਾਡੇ ਚਿਹਨ ਚ ਬਿਠਾਈਆਂ ਗਈਆਂ।
ਆਹ। ਹੂੰ। ਹੂੰ।
ਥੋੜੀ ਜਿਹੀ ਉਸ ਸਮੇਂ ਅਨਪੜ੍ਹਤਾ ਸੀ, ਲੋਕ ਇੰਨੇ ਜਾਗਰੂਕ ਪੜ੍ਹੇ ਲਿਖੇ ਨਹੀਂ ਸਨ।
ਜੀ। ਹੂੰ।
ਠੀਕ ਹੈ, ਕੁਝ ਰੀਤਾਂ ਬਣਾ ਦਿੱਤੀਆਂ ਗਈਆਂ। ਜਾਨੂੰ ਮਾਊ ਬਿੱਲਾ ਆ ਜੂਗਾ ਹੀ, ਨਿੱਕੇ ਸੌਂ ਜਾ ਬਾਬੂ, ਮਾਈ ਬਿੱਲਾ ਆ ਜੂਗਾ ਹੀ।
ਆਹ। ਆਹ।
ਉਹ ਮਾਊ ਬਿੱਲਾ ਹੋਇਆ ਦਿਮਾਗ 'ਚ ਵੜਦਾ ਬੱਚੇ ਤੇ ਬੱਚਾ ਸਾਰੀ ਜ਼ਿੰਦਗੀ ਕੱਢ ਨਹੀਂ ਪਾਉਂਦਾ। ਉਹ ਸਮੇਂ ਦੇ ਨਾਲ ਚੱਲ ਰਹੇ ਆ।
ਹੂੰ।
ਤੇ ਜੇ ਦਿਨ ਮਾੜੇ ਚੰਗੇ ਆ ਤੇ ਫਿਰ ਇਹਦੀ ਵਿਚਾਰ ਕਿਹਨੇ ਦੱਸੀ ਮਾੜੇ ਚੰਗੇ ਕਿਵੇਂ ਬਣਾਤੇ?
ਆਹ। ਜੀ।
ਕਿ ਉਸ ਦਿਨ ਸੂਰਜ ਬਦਲ ਜਾਂਦਾ ਹੈ, ਕਿ ਉਸ ਦਿਨ ਚੰਦਰਮਾ ਨਹੀਂ ਆਉਂਦਾ, ਜਾਂ ਉਸ ਦਿਨ ਧੁੱਪ ਨਹੀਂ ਚੜ੍ਹਦੀ, ਜਾਂ ਕੀ ਹੁੰਦੀ ਆ।
ਹਾਂ। ਜੀ।
ਪੈਂਤੀ ਲੱਖ ਦੀ, ਦਸ ਲੱਖ ਦੀ, ਪੰਜਾਹ ਲੱਖ ਦੀਆਂ ਗੱਡੀਆਂ ਲਿਆਣ ਕੇ ਬੰਦਾ ਤੇ ਟੁੱਟਾ ਛੱਤਰ ਟੰਗ ਕੇ ਬੈਠਾ, ਇਹੋ ਜਿਹੀ ਇਹਨੂੰ ਨਜ਼ਰ ਨਾ ਲੱਗੂਗੀ।
ਹਾਂ। ਜੀ। ਬਿਲਕੁਲ।
ਉਹ ਨਜ਼ਰ ਭਰਾਵਾ ਕਿਉਂ ਲੱਗੂਗੀ ਇਹਦੀ? ਤੂੰ ਆਪਦੀ ਮਿਹਨਤ ਦੀ ਲਈ ਹੈ ਨਾ ਤੇ ਸਹੀ ਤਰੀਕੇ ਨਾਲ ਨਿਭ ਜੂਗੀ।
ਹਾਂ। ਹਾਂ।
ਜੇ ਤੇਰੀ ਦੋ ਨੰਬਰ ਦੀ ਕਮਾਈ ਤੇ ਫਿਰ ਨਜ਼ਰ ਨੁਜ਼ਰ ਕੋਈ ਕੰਮ ਨਹੀਂ ਆਉਣੀ।
ਹੂੰ।
ਤੇ ਹਨੇਰੇ ਦੇ ਵਿੱਚ ਪਿਆ ਹੋਇਆ ਰੱਸੀ ਵੀ ਸੱਪ ਨਜ਼ਰ ਆਉਂਦੀ ਹੈ, ਪਰ ਜਦੋਂ ਚਾਨਣ ਹੋ ਗਿਆ ਤੇ ਉਹਦਾ ਭੈ ਡਰ ਗਿਆ, ਡਰ ਉੱਡ ਗਿਆ, ਭੈ ਉੱਡ ਗਿਆ ਵੀ ਇਹ ਤਾਂ ਰੱਸੀ ਸੀ।
ਹੂੰ। ਉੱਡ ਗਿਆ, ਖਤਮ ਹੋ ਗਿਆ ਰੱਸੀ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਪਹਿਲਾ ਸਵਾਲ ਬਾਬਾ ਬੂੜਾ ਜੀ ਨੇ, ਬਾਬਾ ਬੁੱਢਾ ਜੀ ਨੇ ਇਹੋ ਹੀ ਕੀਤਾ ਸੀ ਕਿ ਮੈਨੂੰ ਡਰ ਬਹੁਤ ਲੱਗਦਾ।
ਹਾਂ। ਹਾਂ।
ਪੁੱਛਿਆ ਕਾਹਤੋਂ?
ਹਾਂ।
ਕਹਿੰਦੇ ਮੌਤ ਤੋਂ।
ਵਾਹ।
ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਭਾ- ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੇਰਾ ਨਾਮ ਕੀ? ਕਹਿੰਦੇ ਬੂਰਾ।
ਹਾਂ।
ਤੇ ਕਹਿੰਦੇ ਤੈਨੂੰ ਡਰ, ਇਹ ਮੌਤ ਦਾ ਡਰ ਤੈਨੂੰ ਪਤਾ ਲੱਗਾ?
ਹਾਂ।
ਹੁਣ ਕਿਤੇ ਨਾ ਕਿਤੇ ਘਰ ਚੋਂ ਕਹਾਣੀ ਸ਼ੁਰੂ ਹੋਈ ਸੀ ਮੌਤ ਤੋਂ।
ਹਾਂ।
ਉਹ ਕਹਿੰਦਾ ਮੈਨੂੰ ਇੱਕ ਦਿਨ ਮੇਰੀ ਮਾਂ ਨੇ ਅੱਗ ਬਾਲਣ ਨੂੰ ਕਿਹਾ ਤੇ ਮੈਂ ਵੱਡੀਆਂ ਲੱਕੜਾਂ ਰੱਖੀਆਂ, ਵੱਡੀਆਂ ਲੱਕੜਾਂ ਰੱਖ ਕੇ ਤੇ ਕੀ ਕੀਤਾ ਵੀ ਮੈਂ ਅੱਗ ਲੱਗਾ ਲਾਉਣ ਤੇ ਮਾਂ ਦੂਰੋਂ ਵੇਖ ਕੇ ਭੱਜੀ, ਕਹਿੰਦੀ ਪੁੱਤ ਇਸ ਤਰ੍ਹਾਂ ਅੱਗ ਨਹੀਂ ਲੱਗਣੀ, ਵੱਡੀਆਂ ਨੂੰ ਛੱਡ ਤੇ ਨਿੱਕੀਆਂ ਨੂੰ ਲਾ, ਨਿੱਕੀਆਂ ਪਹਿਲਾਂ ਇਕੱਠੀਆਂ ਕਰਕੇ ਰੱਖ ਤੇ ਫਿਰ ਛੇਤੀ ਅੱਗ ਲੱਗੂਗੀ।
ਹਾਂ। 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 ਨਿੱਕੀਆਂ ਨੂੰ। ਹਾਂ।
ਉਹ ਕਹਿੰਦੇ ਮੇਰੇ ਮਨ 'ਚ ਖਿਆਲ ਜਦੇ ਆ ਗਿਆ ਵੀ ਨਿੱਕੀਆਂ ਅੱਗ ਲੱਕੜਾਂ ਨੂੰ ਅੱਗ ਜੇ ਪਹਿਲਾਂ ਲੱਗਦੀ ਹੈ ਤੇ ਮੇਰਾ ਜੀਵਨ ਵੀ ਛੋਟਾ, ਪਤਾ ਨਹੀਂ ਕਦੋਂ ਇਹ ਬੁਝ ਜਾਏ, ਕਦੋਂ ਇਹ ਜ਼ਿੰਦਗੀ ਦਾ ਅੰਤ ਹੋ ਜਾਏ।
ਹਾਂ। ਹਾਂ।
ਕਹਿਣਾ, ਉਹਨੂੰ ਕਹਿਣਾ ਪੁੱਤ ਇਸ ਤਰ੍ਹਾਂ ਕਰ ਜੇ ਆਪਾਂ ਦੁੱਧ ਨੂੰ ਜਾਗ ਲਾਉਣੀ, ਤਾਂ ਕਹਿਣਾ ਪੁੱਤ ਜਾਗ ਨਾ ਬਿੱਲੀ ਤਾੜਿਆ ਭੱਜ ਕੇ ਟੋਕਰੇ ਥੱਲੇ।
ਹਾਂ।
ਉਹਨੇ ਭੱਜੀ ਜਾਣਾ ਤੇ ਬਿੱਲੀ ਫੜ ਕੇ ਟੋਕਰੇ ਥੱਲੇ ਤਾੜ ਦੇਣੀ ਤੇ ਮਾਂ ਨੇ ਦੁੱਧ ਨੂੰ ਜਾਗ ਲਾ ਦੇਣੀ।
ਹਾਂ। ਹਾਂ।
ਉਹ ਸਿਲਸਿਲਾ ਚੱਲਦਾ ਰਿਹਾ। ਭੈਣ ਵੱਡੀ ਜਵਾਨ ਹੋਈ ਤੇ ਵਿਆਹ ਹੋ ਗਿਆ ਉਹਦਾ।
ਹਾਂ।
ਹੁਣ ਉਹਨੂੰ ਵਿਆਹ ਗਿਆ, ਆਪਣੇ ਸਹੁਰੇ ਘਰ ਗਈ ਤੇ ਉਧਰਲੇ ਪਾਸੇ ਜਾ ਕੇ ਤੇ ਸੱਸ ਨੇ ਥੋੜੇ ਦਿਨਾਂ ਬਾਅਦ ਕਿਹਾ ਪੁੱਤ ਜਾ ਦੁੱਧ ਨੂੰ ਜਾਗ ਲਾ।
ਹਾਂ। ਹਾਂ।
ਉਹ ਅੱਗੋਂ ਹੱਸਣ ਲੱਗ ਪਈ ਕਿ ਦੁੱਧ ਨੂੰ ਜਾਗ ਤੇ ਲੱਗਣੀ ਨਹੀਂ ਹੈ, ਬਿੱਲੀ ਲਿਆਓ ਪਹਿਲਾਂ, ਬਿੱਲੀ ਤਾਰਨੀ ਮੈਂ।
ਹਾਂ। ਅੱਛਾ। ਹਾਂ।
ਉਹ ਸੱਸ ਉਹਦੀ ਹੈਰਾਨ ਹੋਈ ਕੀ ਚੱਕਰ ਵੀ ਪੁੱਤ ਬਿੱਲੀ ਦਾ ਕੀ ਸੰਬੰਧ ਆ?
ਹਾਂ।
ਕਹਿੰਦੀ ਮੈਂ ਉਧਰ ਬਿੱਲੀ ਤਾਰਦੀ ਤਾਂ ਹੀ ਮੰਮੀ ਦੁੱਧ ਨੂੰ ਜਾਗ ਲਾਉਂਦੀ, ਸਾਡੇ ਦੁੱਧ ਜਾਗ ਜਾਗ ਲੱਗਦਾ ਹੀ ਤਾਂ ਵਾ।
ਹਾਂ। ਹਾਂ।
ਹੁਣ ਸੱਸ ਸਿਆਣੀ ਸੀ, ਉਹ ਸਮਝ ਗਈ ਵੀ ਕਿਤੇ ਨਾ ਕਿਤੇ ਇਹਨੂੰ ਤੁਹਾਨੂੰ ਜਾਂ ਕੋਈ ਗੱਲ ਹੈਗੀ ਆ।
ਹਾਂ। ਹਾਂ। ਹਾਂ।
ਉਹਨੇ ਕਿਹਾ ਪੁੱਤ ਕੋਈ ਗੱਲ ਨੀ, ਮੈਂ ਦੁੱਧ ਨੂੰ ਜਾਗ ਲਾ ਲੈਂਦੀ ਆ। ਉਹ ਦੂਜੇ ਦਿਨ ਹੀ ਤਿਆਰ ਹੋ ਕੇ ਤੇ ਉਹਦੀ ਸੱਸ ਕੋਲ, ਆਪਣੀ ਉਹਦੀ ਮਾਂ ਕੋਲ ਚਲੇ ਗਈ।
ਹਾਂ।
ਮੈਂ ਸਵਾਲ ਕੀਤਾ ਭੈਣ ਜੀ ਵੀ ਆਹ ਗੱਲਬਾਤ ਆ, ਮੈਂ ਇਹਨੂੰ ਦੁੱਧ ਜਾਗ ਲਾਉਣ ਨੂੰ ਕਿਹਾ ਤੇ ਇਹ ਕਹਿੰਦੀ ਬਿੱਲੀ ਤਾੜ।
ਬਿੱਲੀ ਤਾੜ ਪਹਿਲਾਂ।
ਹੁਣ ਸੱਸ ਨੂੰ ਕੁੜੀ ਦੀ ਜਿਹੜੀ ਲੜਕੀ ਦੀ ਮਾਂ ਨਾ, ਤੇ ਉਹ ਕਹਿਣ ਲੱਗੀ ਭੈਣ ਜੀ ਗੱਲ ਏਦਾਂ ਵਾ, ਕਸੂਰ ਇਹਦਾ ਨਹੀਂ ਕਸੂਰ ਮੇਰਾ, ਮੈਂ ਦੱਸ ਹੀ ਨਹੀਂ ਪਾਈ ਵੀ ਬਿੱਲੀ ਆਪਾਂ ਰੱਖੀ ਸੀ, ਬਿੱਲੀ ਖੁੱਲੀ ਰਹੂਗੀ ਤੇ ਦੁੱਧ ਡੋਲ ਦੂਗੀ, ਦੁੱਧ ਪੀ ਜਾਊਗੀ, ਤਾਂ ਬਿੱਲੀ ਤਾੜਨ ਨੂੰ ਕਹਿੰਦੀ ਆ।
ਹਾਂ। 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 ਹਾਂ।
ਤੇ ਹੁਣ ਬਿੱਲੀ ਦਾ ਸੰਬੰਧ ਤੇ ਦੁੱਧ ਨਾਲ ਕੋਈ ਨਹੀਂ ਨਾ ਹੈਗਾ, ਤੇ ਉਹ ਉਹ- ਉਹਨੂੰ ਆਣ ਕੇ ਜਾਗ ਤਾਂ ਹੀ ਲੱਗੂਗੀ ਜੇ ਬਿੱਲੀ ਤਾੜਾਂਗੇ।
ਹਾਂ। ਦੁੱਧ ਨਾਲ ਤੇ ਕੋਈ।
ਨਾਲ ਮੇਰਾ ਉਹਨਾਂ ਨੂੰ ਆ ਜਿਹੜੇ ਕਹਿੰਦੇ ਬਿੱਲੀ ਰਾਹ ਕੱਟ ਕੇ ਕੰਮ ਨਹੀਂ ਬਣਨਾ, ਤੇ ਬਿੱਲੀ ਤੇ ਤੈਨੂੰ ਗਾਲਾਂ ਕੱਢਦੀ ਵੀ ਮੈਨੂੰ ਚੂਹਾ ਨਹੀਂ ਮਿਲਣਾ।
ਹਾਂ। ਹਾਂ।
ਹੁਣ ਬਿੱਲੀ ਨਾ ਆਂਦੀ ਹੋਊਗੀ ਵੀ ਲੈ ਵੀ ਮੈਨੂੰ ਮਿਲਦਾ ਮੇਰੇ ਪਏ ਹੁਣ ਮੈਨੂੰ ਚੂਹਾ ਨਹੀਂ ਮਿਲਣਾ।
ਹਾਂ। ਦੋਸਤੋ, ਅਕਸਰ ਸਾਡੀ ਆਮ ਜ਼ਿੰਦਗੀ ਦੇ ਵਿੱਚ ਨਾ ਬਹੁਤ ਸਾਰੇ ਬਜ਼ੁਰਗਾਂ ਕੋਲੋਂ ਅਕਸਰ ਘਰਾਂ ਦੇ ਵਿੱਚ ਗੱਲਾਂ ਕਰਦਿਆਂ ਸੁਣਿਆ ਹੋਵੇਗਾ ਕਿ ਮੰਜੇ ਤੇ ਬਹਿ ਕੇ ਪੁੱਤਰ ਜੀ ਪੈਰ ਨਹੀਂ ਹਿਲਾਈਦੇ, ਜਾਂ ਫਿਰ ਖਾਲੀ ਬਰਤਨ ਲੈ ਕੇ ਕੋਈ ਬੀਬੀ ਮਿਲ ਜਾਵੇ ਕਿਤੇ ਸ਼ਗਨਾਂ ਸ਼ਾਰਤਾਂ ਤੇ ਜਾਂਦੇ ਤੇ ਉਹ ਵੀ ਕਈ ਵਾਰੀ ਰੌਲਾ ਪੈ ਜਾਂਦਾ। ਕਈ ਵਾਰੀ ਆਖਦੇ ਬਿੱਲੀ ਰਸਤਾ ਕੱਟ ਗਈ, ਅੱਜ ਕੰਮ ਨਹੀਂ ਹੋਣਾ, ਤੀਜਾ ਰਲਿਆ ਝੁੱਗਾ ਗਲਿਆ। ਬਹੁਤ ਸਾਰੇ ਵਹਿਮ ਇਸ ਤਰ੍ਹਾਂ ਦੇ ਪਾਲੇ ਜਾਂਦੇ, ਜਿਵੇਂ ਵੀਰਵਾਰ ਸਿਰ ਨਹੀਂ ਨਹਾਉਣਾ। ਇਹ ਗੱਲਾਂ ਜਿਹੜੀਆਂ ਆਮ ਅਸੀਂ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਬਜ਼ੁਰਗਾਂ ਕੋਲੋਂ ਸੁਣਦੇ ਆਏ ਹਾਂ। ਅੱਜ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਸਿੱਖ ਪ੍ਰਚਾਰਕ ਵੀਰ ਦਿਲਬਾਗ ਸਿੰਘ ਨੇ, ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਬਹੁਤ ਬਹੁਤ ਸਵਾਗਤ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ, ਸਭ ਤੋਂ ਪਹਿਲਾਂ ਆਪਾਂ ਇਹਨਾਂ ਚੀਜ਼ਾਂ ਦਾ ਜ਼ਿਕਰ ਕਰੀਏ, ਜੋ ਇਹ ਰੀਤਾਂ ਜਿਹੜੀਆਂ ਵਾ, ਕਿਵੇਂ ਸਾਡੇ ਵਹਿਮ ਭਰਮ ਜਿਹੜੇ ਰੀਤਾਂ ਦੇ ਵਿੱਚ ਬਦਲ ਗਏ।
ਜਦੋਂ ਆਪਾਂ ਭਰਮ ਦੀ ਗੱਲ ਕਰਾਂਗੇ ਨਾ,
ਆਹ
ਤੇ ਗੁਰਬਾਣੀ ਦਾ ਬੜਾ ਪਿਆਰਾ ਮਹਾਂਵਾਕ ਹੈ।
ਹੂੰ
ਭਗਤ ਰਵਿਦਾਸ ਜੀ ਕਹਿੰਦੇ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਨ ਮੇਂ ਹੋਏ ਨ ਤੈਸਾ।
ਹੂੰ ਹੂੰ ਹੂੰ
ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ।
ਜੀ।
ਅਸ਼ਤ ਰਾਜ ਬਿਸ਼ਰ ਦੁਖ ਪਾਇਆ। ਹੁਣ ਭਗਤ ਰਵਿਦਾਸ ਜੀ ਨੇ ਇੱਥੇ ਇੱਕ ਭਰਮ ਦੀ ਗੱਲ ਨੂੰ ਬਹੁਤ ਵੱਡੇ ਸੋਹਣੇ ਤਰੀਕੇ ਨਾਲ ਪੇਸ਼ ਕੀਤਾ ਵੀ ਅਸਲ ਵਿੱਚ ਜਿਹੜੀ ਚੀਜ਼ ਮੰਨੀ ਜਾ ਰਹੀ ਪਰ ਹੈਗੀ ਨਹੀਂ, ਪਰ ਮਨ 'ਚ ਬੈਠ ਗਈ, ਉਹ ਭਰਮ।
ਹਾਂ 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 ਹੂੰ
ਹੁਣ ਬੰਦਾ ਹਨੇਰੇ 'ਚ ਤੁਰਿਆ ਜਾ ਰਿਹਾ ਤੇ ਹਨੇਰੇ ਵਿੱਚ ਪਿਆ ਹੋਇਆ ਰੱਸੀ ਵੀ ਸੱਪ ਨਜ਼ਰ ਆਉਂਦੀ ਹੈ, ਪਰ ਜਦੋਂ ਚਾਨਣ ਹੋ ਗਿਆ ਤਾਂ ਉਹਦਾ ਭੈ ਡਰ ਗਿਆ, ਡਰ ਉੱਡ ਗਿਆ, ਭੈ ਉੱਡ ਗਿਆ ਵੀ ਇਹ ਤਾਂ ਰੱਸੀ ਸੀ।
ਜੀ, ਹੂੰ ਉੱਡ ਗਿਆ, ਖਤਮ ਹੋ ਗਿਆ ਰੱਸੀ।
ਤੁਸੀਂ ਆਮ ਵੇਖਿਆ ਹੋਊਗਾ, ਆਪਾਂ ਵੀ ਜਦੋਂ ਆਪਣੀ ਜ਼ਿੰਦਗੀ 'ਚ ਚਲਾ ਲਈਏ ਥੋੜ੍ਹਾ ਜਿਹਾ, ਆਪਾਂ ਚਲੋ ਵੱਡੇ ਹੋ ਗਏ ਜਾਂ ਥੋੜ੍ਹਾ ਜਿਹਾ ਮੈਚੁਰ ਹੋ ਗਏ, ਜਦੋਂ ਆਪਾਂ ਵੀ ਨਿੱਕੇ ਛੋਟੇ ਸੀ ਜਾਂ ਮੰਨ ਲਓ ਆਪਾਂ ਇਹੋ ਜਿਹੀਆਂ ਫਿਲਮਾਂ ਵੇਖਣੀਆਂ ਭੂਤਾਂ ਪ੍ਰੇਤਾਂ ਵਾਲੀਆਂ, ਤੇ ਜਾਂ ਜਦੋਂ ਆਪਾਂ ਗਲੀ ਵਿੱਚ ਤੁਰੇ ਜਾਣਾ ਨਾ, ਰਾਤ ਨੂੰ ਗਲੀ 'ਚ ਜਾਣਾ ਤੇ ਆਪਾਂ ਪਿੱਛੇ ਭਾਵੇਂ ਵੇਖਣਾ ਡਰ, ਕਿਉਂਕਿ ਘਰਾਂ ਦੇ ਵਿੱਚ ਮਾਹੌਲ ਵੀ ਇਹੋ ਜਿਹਾ ਬਣਾਇਆ ਹੁੰਦਾ ਸੀ ਵੀ ਪਿੱਛੇ ਕੋਈ ਤੁਹਾਡੇ ਲੱਗਾ ਹੁੰਦਾ।
ਹਾਂ ਹਾਂ ਵੇਖਣਾ ਜੀ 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 ਹੂੰ
ਹੁਣ ਹੁੰਦਾ ਕੀ ਆ ਵੀ ਆਪਾਂ ਨੂੰ ਪਿੱਛੇ ਵੇਖਣ ਦਾ ਡਰ ਹੁੰਦਾ, ਮਗਰ ਕੋਈ ਮੇਰੇ ਬੰਦਾ ਤਾਂ ਨਹੀਂ, ਹਾਲਾਂਕਿ ਹੈ ਕੁਛ ਨਹੀਂ।
ਜੀ, ਜੀ।
ਹੁਣ ਭਰਮ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਬੰਦੇ ਨੂੰ ਜਿਹੜਾ ਵਾ ਉਹ ਮਜਬੂਰ ਕਰ ਦਿੰਦੀ ਹੈ ਡਰ ਦੇ ਵਿੱਚ ਪੈਣ ਵਾਸਤੇ, ਤੇ ਡਰ ਸਭ ਤੋਂ ਖਤਰਨਾਕ ਚੀਜ਼ ਆ, ਸਭ ਤੋਂ ਖਤਰਨਾਕ ਚੀਜ਼ ਡਰ ਵਾ।
ਹੂੰ ਬਿਲਕੁਲ। ਹਾਂ
ਜਿਹੜਾ ਬੰਦਾ ਡਰ ਤੋਂ ਉੱਪਰ ਉੱਠ ਗਿਆ ਨਾ, ਭੈ ਤੋਂ ਉੱਪਰ ਉੱਠ ਗਿਆ, ਤੇ ਉਹ ਫਿਰ ਆਪਣੀ ਮੌਤ ਵੀ ਹੱਸ ਕੇ ਪ੍ਰਵਾਨ ਕਰਦਾ, ਇਤਿਹਾਸ ਆਪਣਾ ਗਵਾਹੀ ਭਰਦਾ ਹੈ।
ਹਾਂ ਹਾਂ ਬਿਲਕੁਲ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਪਹਿਲਾ ਸਵਾਲ ਬਾਬਾ ਬੂੜਾ ਜੀ ਨੇ, ਬਾਬਾ ਬੁੱਢਾ ਜੀ ਨੇ ਇਹੋ ਹੀ ਕੀਤਾ ਸੀ ਕਿ ਮੈਨੂੰ ਡਰ ਬਹੁਤ ਲੱਗਦਾ।
ਹਾਂ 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 ਵਾਹ।
ਪੁੱਛਿਆ ਕਾਹਤੋਂ? ਕਹਿੰਦੇ ਮੌਤ ਤੋਂ। ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੇਰਾ ਨਾਂ ਕੀ? ਕਹਿੰਦੇ ਬੂਰਾ।
ਹਾਂ
ਤੇ ਕਹਿੰਦੇ ਤੈਨੂੰ ਡਰ, ਇਹ ਮੌਤ ਦਾ ਡਰ ਤੈਨੂੰ ਪਤਾ ਲੱਗਾ।
ਹਾਂ
ਹੁਣ ਕਿਤੇ ਨਾ ਕਿਤੇ ਘਰ ਚੋਂ ਕਹਾਣੀ ਸ਼ੁਰੂ ਹੋਈ ਸੀ ਮੌਤ ਤੋਂ।
ਹਾਂ
ਉਹ ਕਹਿੰਦਾ ਮੈਨੂੰ ਇੱਕ ਦਿਨ ਮੇਰੀ ਮਾਂ ਨੇ ਅੱਗ ਬਾਲਣ ਨੂੰ ਕਿਹਾ ਤੇ ਮੈਂ ਵੱਡੀਆਂ ਲੱਕੜਾਂ ਰੱਖੀਆਂ, ਵੱਡੀਆਂ ਲੱਕੜਾਂ ਰੱਖ ਕੇ ਤੇ ਕੀ ਕੀਤਾ ਵੀ ਮੈਂ ਅੱਗ ਲੱਗਾ ਲਾਉਣ, ਤੇ ਮਾਂ ਦੂਰੋਂ ਵੇਖ ਕੇ ਭੱਜੀ, ਕਹਿੰਦੀ ਪੁੱਤ ਇਸ ਤਰ੍ਹਾਂ ਅੱਗ ਨਹੀਂ ਲੱਗਣੀ, ਵੱਡੀਆਂ ਨੂੰ ਛੱਡ ਤੇ ਨਿੱਕੀਆਂ ਨੂੰ ਲਾ, ਨਿੱਕੀਆਂ ਪਹਿਲਾਂ ਇਕੱਠੀਆਂ ਕਰਕੇ ਰੱਖ ਤੇ ਫਿਰ ਛੇਤੀ ਅੱਗ ਲੱਗੂਗੀ।
ਹਾਂ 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 ਨਿੱਕੀਆਂ ਹਾਂ
ਉਹ ਕਹਿੰਦੇ ਮੇਰੇ ਮਨ 'ਚ ਖਿਆਲ ਜਦੇ ਆ ਗਿਆ ਵੀ ਨਿੱਕੀਆਂ ਅੱਗ ਲੱਕੜਾਂ ਨੂੰ ਅੱਗ ਜੇ ਪਹਿਲਾਂ ਲੱਗਦੀ ਹੈ ਤੇ ਮੇਰਾ ਜੀਵਨ ਵੀ ਛੋਟਾ, ਪਤਾ ਨਹੀਂ ਕਦੋਂ ਇਹ ਬੁਝ ਜਾਏ, ਕਦੋਂ ਇਹ ਜ਼ਿੰਦਗੀ ਦਾ ਅੰਤ ਹੋ ਜਾਏ।
ਹਾਂ ਹਾਂ ਹਾਂ
ਇੱਕ ਮੈਂ ਉਦਾਹਰਨ ਇਤਿਹਾਸ 'ਚ ਮਿਸਾਲ ਤਾਂ ਦੇ ਰਿਹਾ ਵੀ ਡਰ ਬਹੁਤ ਵੱਡੀ ਇੱਕ ਚੀਜ਼ ਹੈ ਬੰਦੇ ਜਿਹੜੀ ਬੰਦੇ ਨੂੰ ਕਿਤੇ ਨਾ ਕਿਤੇ ਭਟਕਣ 'ਚ ਪਾ ਦਿੰਦੀ ਹੈ।
ਹਾਂ ਜੀ ਜੀ ਜੀ।
ਤੇ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਇੱਕੋ ਉਪਦੇਸ਼ ਦਿੱਤਾ ਸੀ, ਕਹਿੰਦੇ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਏ ਤਿਨ ਕਾ ਭਉ ਸਭ ਗਵਾਸੀ।
ਹੂੰ ਹੂੰ
ਉਸ ਨਿਰਭਉ ਨਾਲ ਜੋੜ ਜਿਹੜਾ ਡਰ ਲਾਊਗਾ।
ਹੂੰ
ਹੁਣ ਸਿੱਖ ਜਾਂ ਆਪਾਂ ਆਮ ਇਨਸਾਨ ਦੀ ਜ਼ਿੰਦਗੀ ਦੀ ਗੱਲ ਕਰ ਲਈਏ, ਉਹ ਡਰ ਵਿੱਚ ਤਾਂ ਜੀ ਰਿਹਾ ਵੀ ਉਹਦੇ ਅੰਦਰ ਇੱਕ ਸਹਿਮ ਬੈਠਾ ਹੋਇਆ।
ਹੂੰ। ਜੀ।
ਉਹ ਤੁਰਿਆ ਜਾਂਦਾ, ਇੱਟਾਂ ਰੱਖੀਆਂ ਹੋਈਆਂ ਆਪਣੇ ਤੋਂ ਡਰਨ ਲੱਗ ਪੈਂਦਾ।
ਜੀ। ਹੂੰ।
ਮੰਨ ਲਓ ਕਿ ਤੁਸੀਂ ਚਾਰ ਦਿਨ ਤੁਰੇ ਜਾਂਦੇ, ਦੋ ਇੱਟਾਂ ਰੱਖ ਦੋ, ਹਰੇ ਉਹ ਮਾਰ ਦੋ ਦੁੱਧ ਤੇ ਰੰਗ ਮਾਰ ਦੋ ਹਰਿਆ ਜਿਹਾ, ਤੇ ਬੰਦਾ ਤੋਂ ਡਰ ਲੱਗ ਪੈਂਦਾ।
ਜੀ। ਡਰ ਲੱਗ ਪੈਂਦਾ।
ਕੋਈ ਝਾੜੀ ਵਰਗਾ ਦਰਖਤ ਜਿਹਾ ਵਾ, ਕ- ਕੀ- ਕ- ਕਰੀਰ ਦਾ ਦਰਖਤ ਦਰਖਤ ਵਾ, ਉਹਨੂੰ ਲਾਲ ਕੱਪੜਾ ਬੰਨ੍ਹ ਦੋ, ਕਿੱਕਰ ਨੂੰ ਲਾਲ ਕੱਪੜਾ ਬੰਨ੍ਹ ਦੋ, ਤੇ ਤੁਰਿਆ ਜਾਂਦਾ ਬੰਦਾ ਐਡਮਿਟ ਕੇ ਦਸ ਲੰਘੇ ਤੇ ਦੋ ਚਾਰ ਤਾਂ ਉਹ ਡਰ ਕੇ ਸਿਰ ਝੁਕਾ ਹੀ ਦੇਣਗੇ ਵੀ ਪਤਾ ਨਹੀਂ ਕੀ ਇਹਦੇ ਚ।
ਹੂੰ। ਹਾਂ। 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 ਬਿਲਕੁਲ।
ਹੁਣ ਇਹ ਡਰ ਵਾ। ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਇੱਕ ਕੀ ਸ਼ਰਨਾ।
ਹੂੰ।
ਇਹ ਡਰ ਸੀ, ਇੱਕ ਅੰਦਰ ਬੰਦੇ ਦਾ ਸਹਿਮ ਬੈਠਾ ਹੋਇਆ ਸੀ।
ਹੂੰ।
ਵੀਰਵਾਰ ਸਿਰ ਨਹੀਂ ਨਹਾਉਣਾ।
ਹਾਂ।
ਹੁਣ ਵੀਰਵਾਰ ਕਿਉਂ ਨਹੀਂ ਨਹਾਉਣਾ ਬਈ? ਕੋਈ ਕਾਰਨ ਦੱਸੇ ਨਾ ਸਾਨੂੰ ਕਿਉਂ ਨਹੀਂ ਨਹਾਉਣਾ।
ਹਾਂ।
ਕਾਰਨ ਕੋਈ ਨਹੀਂ, ਸਿਰਫ ਇੱਕ ਰੀਤ ਬਣੀ ਹੋਈ।
ਕਾਰਨ ਕੋਈ।
ਮੈਂ ਤੁਹਾਨੂੰ ਨਿੱਕੀ ਜਿਹੀ ਕਹਾਣੀ ਸੁਣਾਉਣਾ ਵਾ ਵੀ ਡਰ ਬੰਦੇ ਦੇ ਅੰਦਰ ਜਾਂਦਾ ਕਿਵੇਂ।
ਹੂੰ।
ਇੱਕ ਨਾ ਭੈਣ, ਤੇ ਉਹ ਆਪਣੇ ਘਰ ਵਿੱਚ ਜਦੋਂ ਪਲ ਰਹੀ, ਵੱਡੀ ਹੋ ਰਹੀ, ਤੇ ਉਹਦੀ ਮਾਂ ਨੇ ਰੋਜ਼ ਨੂੰ ਪੁੱਤ ਕਹਿਣਾ, ਉਹਨੂੰ ਕਹਿਣਾ ਪੁੱਤ ਇਸ ਤਰ੍ਹਾਂ ਕਰ ਕਿ ਆਪਾਂ ਦੁੱਧ ਨੂੰ ਜਾਗ ਲਾਉਣੀ, ਤੇ ਉਹਨੇ ਕਹਿਣਾ ਪੁੱਤ ਜਾਗ ਨਾ ਬਿੱਲੀ ਤਾੜਿਆ ਭੱਜ ਕੇ ਟੁੱਕਰੇ ਥੱਲੇ।
ਹੂੰ। ਹਾਂ।
ਉਹਨੇ ਭੱਜੀ ਜਾਣਾ ਤੇ ਬਿੱਲੀ ਫੜ ਕੇ ਟੁੱਕਰੇ ਥੱਲੇ ਤਾੜ ਦੇਣੀ ਤੇ ਮਾਂ ਨੇ ਦੁੱਧ ਨੂੰ ਜਾਗ ਲਾ ਦੇਣੀ।
ਹਾਂ। ਹਾਂ।
ਉਹ ਸਿਲਸਿਲਾ ਚੱਲਦਾ ਰਿਹਾ, ਭੈਣ ਵੱਡੀ ਜਵਾਨ ਹੋਈ ਤੇ ਵਿਆਹ ਹੋ ਗਿਆ ਉਹਦਾ।
ਹਾਂ।
ਹੁਣ ਉਹਨੂੰ ਵਿਆਹ ਗਿਆ, ਆਪਣੇ ਸਹੁਰੇ ਘਰ ਗਈ ਤੇ ਉਧਰਲੇ ਪਾਸੇ ਜਾ ਕੇ ਤੇ ਸੱਸ ਨੇ ਥੋੜੇ ਦਿਨਾਂ ਬਾਅਦ ਕਿਹਾ ਪੁੱਤ ਜਾ ਦੁੱਧ ਨੂੰ ਜਾਗ ਲਾ।
ਹਾਂ। ਹਾਂ।
ਉਹ ਅੱਗੋਂ ਹੱਸਣ ਲੱਗ ਪਈ ਕਿ ਦੁੱਧ ਨੂੰ ਜਾਗ ਤੇ ਲੱਗਣੀ ਨਹੀਂ ਹੈ, ਬਿੱਲੀ ਲਿਆਓ ਪਹਿਲਾਂ, ਬਿੱਲੀ ਤਾਰਨੀ ਮੈਂ।
ਹਾਂ। ਅੱਛਾ। ਹਾਂ।
ਉਹ ਸੱਸ ਉਹਦੀ ਹੈਰਾਨ ਵੀ ਕੀ ਚੱਕਰ, ਵੀ ਪੁੱਤ ਬਿੱਲੀ ਦਾ ਕੀ ਸੰਬੰਧ ਆ?
ਹਾਂ।
ਕਹਿੰਦੀ ਮੈਂ ਉਧਰ ਬਿੱਲੀ ਤਾਰਦੀ ਤਾਂ ਹੀ ਮੰਮੀ ਦੁੱਧ ਨੂੰ ਜਾਗ ਲਾਉਂਦੀ, ਸਾਡੇ ਦੁੱਧ ਜਾਗ ਜਾਗ ਲੱਗਦਾ ਹੀ ਤਾਂ ਵਾ।
ਹਾਂ। ਹਾਂ।
ਹੁਣ ਸੱਸ ਸਿਆਣੀ ਸੀ, ਉਹ ਸਮਝ ਗਈ ਵੀ ਕਿਤੇ ਨਾ ਕਿਤੇ ਇਹਨੂੰ ਭਰਮ ਵਾ ਜਾਂ ਕੋਈ ਗੱਲ ਹੈਗੀ ਆ।
ਹਾਂ। ਹਾਂ।
ਉਹਨੇ ਕਿਹਾ ਪੁੱਤ ਕੋਈ ਗੱਲ ਨੀ, ਮੈਂ ਦੁੱਧ ਨੂੰ ਜਾਗ ਲਾ ਲੈਣੀ ਆ। ਉਹ ਦੂਜੇ ਦਿਨ ਹੀ ਤਿਆਰ ਹੋ ਕੇ ਤੇ ਉਹਦੀ ਸੱਸ ਕੋਲ, ਆਪਣੀ ਉਹਦੀ ਮਾਂ ਕੋਲ ਚਲੇ ਗਈ।
ਹਾਂ।
ਮੈਂ ਸਵਾਲ ਕੀਤਾ ਭੈਣ ਜੀ ਵੀ ਆਹ ਗੱਲਬਾਤ ਆ, ਮੈਂ ਇਹਨੂੰ ਦੁੱਧ ਜਾਗ ਲਾਉਣ ਨੂੰ ਕਿਹਾ ਤੇ ਇਹ ਕਹਿੰਦੀ ਬਿੱਲੀ ਤਾੜ।
ਬਿੱਲੀ ਤਾੜ ਪਹਿਲਾਂ।
ਹੁਣ ਸੱਸ ਨੂੰ ਕੁੜੀ ਦੀ ਜਿਹੜੀ ਲੜਕੀ ਦੀ ਮਾਂ ਨਾ, ਤੇ ਉਹ ਕਹਿਣ ਲੱਗੀ ਭੈਣ ਜੀ ਗੱਲ ਇਦਾਂ ਵਾ, ਕਸੂਰ ਇਹਦਾ ਨਹੀਂ, ਕਸੂਰ ਮੇਰਾ, ਮੈਂ ਦੱਸ ਹੀ ਨਹੀਂ ਪਾਈ ਵੀ ਬਿੱਲੀ ਆਪਾਂ ਰੱਖੀ ਸੀ, ਬਿੱਲੀ ਖੁੱਲੀ ਰਹੂਗੀ ਤੇ ਦੁੱਧ ਡੋਲ ਦੂਗੀ, ਦੁੱਧ ਪੀ ਜਾਊਗੀ, ਤਾਂ ਬਿੱਲੀ ਤਾੜਨ ਨੂੰ ਕਹਿੰਨੀ ਆ।
ਹਾਂ। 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 ਹਾਂ।
ਤੇ ਹੁਣ ਬਿੱਲੀ ਦਾ ਸੰਬੰਧ ਤੇ ਦੁੱਧ ਨਾਲ ਕੋਈ ਨਹੀਂ ਨਾ ਹੈਗਾ ਵੀ ਉਹ ਉਹ- ਉਹਨੂੰ ਆਣ ਕੇ ਜਾਗ ਤਾਂ ਹੀ ਲੱਗੂਗੀ ਜੇ ਬਿੱਲੀ ਤਾੜਾਂਗੇ ਤੇ।
ਹਾਂ। ਦੁੱਧ ਨਾਲ ਤੇ ਕੋਈ। ਹਾਂ।
ਬਿੱਲੀ ਖਰਾਬ ਕਰ ਸਕਦੀ, ਡੋਲ ਸਕਦੀ ਹੈ, ਤਾੜਨ ਤਾਂ ਕਹਿੰਨੀ ਸੀ।
ਹਾਂ।
ਪਰ ਉਹਦੇ ਮਨ 'ਚ ਵਹਿਮ ਪੈ ਗਿਆ ਵੀ ਦੁੱਧ ਜਾਗ ਤਾਂ ਹੀ ਲੱਗਣੀ ਜੇ ਬਿੱਲੀ ਤਾੜਾਂਗੇ।
ਬਿੱਲੀ ਤਾੜਾਂਗੇ।
ਸਾਡਾ ਅੱਜ ਇਹੀ ਹਿਸਾਬ ਆ, ਅਸੀਂ ਬਿੱਲੀ ਤਾੜਨ ਵਿੱਚ ਲੱਗੇ ਹੋਏ ਹਾਂ ਵੀ ਬਿੱਲੀ ਤਾੜਨ 'ਚ ਲੱਗੇ ਆ।
ਹਾਂ।
ਐਤਵਾਰ ਦਾ ਭਰਮ, ਠੀਕ ਹੈ ਜੀ, ਵੀਰਵਾਰ ਦਾ ਭਰਮ, ਸਿਰ ਨਹੀਂ ਨਹਾਉਣਾ।
ਹਾਂ। ਹਾਂ। ਹਾਂ।
ਹੁਣ ਸਿਰ ਇੱਕ ਸਾਡੇ ਕੇਸ ਨੇ, ਇੱਕ ਘੱਟਾ ਮਿੱਟੀ ਪੈ ਕੇ ਮੈਲੇ ਹੋ ਜਾਂਦੇ ਨੇ।
ਹਾਂ। ਹਾਂ।
ਚਲੋ ਆਪਾਂ ਵੀ ਥੋੜਾ ਦਸਤਾਰਾਂ ਸਜਾ ਕੇ ਰੱਖਦੇ, ਘੱਟ ਮੈਲਾ ਹੁੰਦਾ, ਦੋ ਚਾਰ ਦਿਨ ਹਫਤਾ ਲੰਘ ਜਾਂਦਾ।
ਹਾਂ। ਹਾਂ।
ਹੁਣ ਭੈਣਾਂ ਮਾਤਾਵਾਂ ਤਕਰੀਬਨ ਘਰਾਂ 'ਚ ਕੰਮ ਕਰਦੀਆਂ ਨੇ, ਬਾਹਰ ਅੰਦਰ ਜਾਂਦੀਆਂ ਤੇ ਪੂਰੀ ਚੁੰਨੀ ਨਾ ਸਿਰ ਤੇ ਚਿੱਕੜ ਕਰਕੇ ਘੱਟਾ ਮਿੱਟੀ ਪੈ ਜਾਂਦਾ, ਉਹਨੂੰ ਨਹਾਉਣਾ ਪੈਂਦਾ, ਮਜਬੂਰੀ ਕੀ ਕਰਨੀ, ਕੱਪੜੇ ਨਹੀਂ ਧੋਣੇ।
ਹੂੰ। ਹੂੰ। ਜੀ।
ਹੁਣ ਇੱਕੀਵੀਂ ਯੁੱਗ ਦੇ ਵਿੱਚ ਪਹੁੰਚ ਕੇ, ਕਈ ਵਾਰ ਮੈਂ ਹੱਸਦਾ ਹੁੰਨਾ, ਇੱਕੀਵੀਂ ਯੁੱਗ 'ਚ ਪਹੁੰਚ ਕੇ ਕੰਪਿਊਟਰ ਸਾਇੰਸ ਦੀ ਇੰਨੀ ਤਰੱਕੀ ਹੋਣ ਦੇ ਬਾਵਜੂਦ ਵੀ ਬੰਦੇ ਨੂੰ ਧਰਮ ਦੇ ਨਾਂ ਤੇ ਪੁੱਛੋ ਤੇ ਉਨਾ ਹੀ ਭਰਮ ਆ, ਧਰਮ ਦੇ ਨਾਂ ਤੇ ਉਨਾ ਹੀ ਭਰਮ ਪਾਲ ਕੇ ਬੈਠਾ।
ਹੂੰ। ਹਾਂ। ਹੂੰ। ਹਾਂ। ਬਿਲਕੁਲ।
ਬਿੱਲੀ ਰਾਹ ਕੱਟ ਗਈ।
ਹਾਂ।
ਹੁਣ ਸਵਾਲ ਮੇਰਾ ਉਹਨਾਂ ਨੂੰ ਆ ਜਿਹੜੇ ਕਹਿੰਦੇ ਬਿੱਲੀ ਰਾਹ ਕੱਟ ਕੇ ਕੰਮ ਨਹੀਂ ਬਣਨਾ, ਤੇ ਬਿੱਲੀ ਤੈਨੂੰ ਗਾਲਾਂ ਕੱਢਦੀ ਮੈਨੂੰ ਚੂਹਾ ਨਹੀਂ ਮਿਲਣਾ।
ਹਾਂ। ਹਾਂ।
ਹੁਣ ਬਿੱਲੀ ਨਾ ਆਂਦੀ ਹੋਊਗੀ ਵੀ ਲੈ ਵੀ ਮੈਨੂੰ ਮਿਲਦਾ ਮੇਰੇ ਪਏ, ਹੁਣ ਮੈਨੂੰ ਚੂਹਾ ਨਹੀਂ ਮਿਲਣਾ।
ਹਾਂ। ਚੂਹਾ ਨਹੀਂ ਮਿਲਣਾ।
ਉਹਦਾ ਵੀ ਉਹਦੇ ਮਨ ਦੀ ਭਰ ਕੇ ਵੇਖੋ, ਆਪਾਂ ਤਾਂ ਆਪਦੇ ਮਨ ਦੀ ਵੱਜ ਲਈ ਮੇਰਾ ਤਾਂ ਜੇ ਉਹ ਕਵੇ ਅੱਗੋਂ ਤੂੰ ਲੱਗ ਗਿਆ ਮੇਰੇ ਮੱਥੇ ਨੂੰ, ਮੈਨੂੰ ਚੂਹਾ ਨਹੀਂ ਮਿਲਣਾ।
ਹਾਂ। ਹਾਂ। ਚੂਹਾ ਨਹੀਂ ਮਿਲਣਾ।
ਤੇ ਇਸ ਚੀਜ਼ ਨੂੰ ਹੋਰ ਡੂੰਘੀ ਚ ਪੜ੍ਹਨਾ ਉਹਨਾਂ ਨੇ ਤਰਕਸ਼ੀਲਾਂ ਨੂੰ ਬੜੇ ਵੀ ਬੜੇ ਨੇੜੇ ਸੁਣਿਆ, ਵੇਖਿਆ।
ਹਾਂ।
ਤੇ ਜਿਵੇਂ ਮੰਨ ਲਓ ਵੀ ਕੋਈ ਕਹਿੰਦਾ ਵੀ ਖਾਲੀ ਟੋਕਰਾ ਮੱਥੇ ਲੱਗ ਗਿਆ, ਵੀ ਕੰਮ ਨਹੀਂ ਬਣਨਾ।
ਹਾਂ। ਹਾਂ।
ਹੁਣ ਇਹ ਚੀਜ਼ਾਂ ਸਾਰੀਆਂ ਅੰਦਰੂਨੀ ਤੌਰ ਤੇ ਅੰਦਰ ਡਰ ਵਾ।
ਹੂੰ।
ਭਰਮ ਦਾ ਮਤਲਬ ਡਰ।
ਹੂੰ।
ਜਿਵੇਂ ਬ- ਮਾਧਵੇ ਕਿਆ ਕਹੀਏ ਭਰਮ ਐਸਾ ਜੈਸਾ ਮਾਨੀਏ ਕੋਈ ਨਾ ਤੈਸਾ, ਵੀ ਜੋ ਮੰਨ ਕੇ ਬੈਠੇ ਹੋ ਹੈਗਾ ਨਹੀਂ ਹੈ।
ਹੂੰ। ਹੂੰ।
ਉਹ ਤਾਂ ਬਹੁਤ ਦੂਰ ਸੀ ਗੱਲ।
ਹੂੰ।
ਬਾਬੇ ਨਾਨਕ ਨੇ ਬੜਾ ਉੱਚਾ ਚੱਕਿਆ ਸੀ।
ਜੀ।
ਸੋ ਵੀਰਵਾਰ ਨਾ ਨਹਾਉਣਾ ਇੱਕ ਭਰਮ ਸੀ।
ਜੀ।
ਭਰਮ ਕੀ ਸੀ? ਇੱਕ ਬਜ਼ੁਰਗਾਂ ਨੇ ਮੰਨ ਲਓ ਕੋਈ ਨਾ ਕੋਈ ਖਿਆਲ ਪਾ ਦਿੱਤਾ ਵੀ ਵੀਰਵਾਰ ਜਿਹੜਾ ਵਾ ਉਹ ਪਤਾ ਨਹੀਂ ਪੀਰਾਂ ਦਾ ਬਣਾ ਲਿਆ, ਸ਼ਨੀਵਾਰ ਸ਼ਨੀ ਦੇਵਤੇ ਦਾ ਬਣਾ ਲਿਆ, ਹਨਾ।
ਹਾਂ। ਹਾਂ।
ਤੇ ਮੈਂ ਕਈ ਵਾਰੀ ਹੱਸਦਾ ਨਾ, ਮੈਨੂੰ ਦੱਸੋ ਪਹਿਲਾਂ ਵੀ ਸਾਰੇ ਵਾਰ ਤੇ ਵੰਡੇ ਗਏ, ਪਰ ਰੱਬ ਦਾ ਕਿਹੜਾ ਰਹਿ ਗਿਆ?
ਹੂੰ। ਰੱਬ ਦਾ ਕਿਹੜਾ ਰਹਿ ਗਿਆ?
ਐਤਵਾਰ ਸ਼ਹੀਦ ਸਿੰਘ ਲੈ ਗਏ ਹੁਣ ਆਪਣੇ, ਹੁਣ ਐਤਵਾਰ ਸ਼ਹੀਦਾਂ ਸਿੰਘਾਂ ਦਾ ਬਣਾ ਦਿੱਤਾ, ਤੇ ਵੀਰਵਾਰ ਬਣ ਗਿਆ ਪੀਰਾਂ ਦਾ, ਸ਼ਨੀਵਾਰ ਬਣ ਗਿਆ ਸ਼ਨੀ ਦੇਵਤੇ ਦਾ, ਤੇ ਬੁੱਧਵਾਰ ਕੰਮ ਸੁੱਧ, ਇਹ ਬੜਾ ਲੋਕੀ ਆਖਣਗੇ।
ਹੂੰ। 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 ਜੀ।
ਤੇ ਸ਼ਨੀਵਾਰ ਲੋਕੀ ਕਦੀ ਲੋਹਾ ਨਹੀਂ ਖਰੀਦਣ ਜਾਂਦੇ, ਭਾਵੇਂ ਕੋਈ ਦਸ ਹਜ਼ਾਰ ਸਸਤਾ ਮਿਲਦਾ ਤਾਂ ਵੀ ਕਹਿੰਦੇ ਸ਼ਨੀਵਾਰ ਨਹੀਂ ਲੈਣਾ।
ਆਹ। ਚਲੋ।
ਸ਼ਨੀਵਾਰ ਰੋਟੀ ਨਹੀਂ ਖਾਂਦੇ, ਸ਼ਨੀਵਾਰ ਆਪਣੇ ਦੂਜੇ ਕੰਮ ਨਹੀਂ ਕਰਦੇ, ਸ਼ਨੀਵਾਰ ਤੁਹਾਡੇ ਘਰੇ ਬੱਚਾ ਜਨਮ ਨਹੀਂ ਲੈਂਦਾ।
ਆਹ। ਆਹ। ਬਿਲਕੁਲ।
ਸ਼ਨੀਵਾਰ ਤੁਸੀਂ ਬਾਕੀ ਜਾਂ ਤੇ ਉੱਕਾ ਹੀ ਖਤਮ ਕਰ ਦੋ ਵੀ ਕੁਛ ਨਹੀਂ ਕਰਨਾ, ਫਿਰ ਤਾਂ ਮੰਨੀਏ ਵਾਕਈ ਤੁਸੀਂ ਅੰਦਰ ਗੱਲਬਾਤ ਵੀ ਹੈਗੀ।
ਹੂੰ। ਆਹ। ਹਾਂ ਹਾਂ।
ਇਸ ਕਰਕੇ ਵੀਰ ਜੀ ਇੱਕ ਭਰਮ ਸੀ ਜਿਹੜਾ ਅੰਦਰ ਡਰ ਪਾਇਆ ਹੋਇਆ ਸੀ ਨਾ ਬਜ਼ੁਰਗਾਂ ਨੇ ਸਮਝਾਇਆ ਚੰਗੀ ਤਰ੍ਹਾਂ।
ਹੂੰ। ਹਾਂ।
ਠੀਕ ਆ, ਉਹਨਾਂ ਨੇ ਕੁਝ ਚੀਜ਼ਾਂ ਬਜ਼ੁਰਗਾਂ ਦੀਆਂ ਮੰਨਣ ਯੋਗ ਸੀ, ਕੁਝ ਚੀਜ਼ਾਂ ਕੁਝ ਖਾਣ ਨੂੰ ਅੱਜ ਵੀ ਸਾਡੇ ਅੰਦਰ ਜਦੋਂ ਆਉਂਦੇ ਨਾ ਤੇ ਆਪਾਂ ਨੂੰ ਜਦੋਂ ਵਿਚਾਰਦੇ ਤਾਂ ਬੜਾ ਪ੍ਰੇਰਨਾ ਮਿਲਦੀ ਹੈ।
ਹਾਂ। ਜੀ। ਹੂੰ।
ਪਰ ਇਹ ਚੀਜ਼ਾਂ ਹੌਲੀ ਹੌਲੀ ਭਰਮ ਸਨ। ਮੰਜੇ ਤੇ ਬੈਠ ਲੱਤਾਂ ਨਹੀਂ ਲਾਉਣੀਆਂ।
ਹਾਂ।
ਹੁਣ ਦੱਸਣਾ ਪੈਣਾ ਸੀ ਵੀ ਲੱਤਾਂ ਨਾ ਲਾਉਣ ਦਾ ਕਾਰਨ ਆ ਵੀ ਥੱਲੇ ਕੋਈ ਚੀਜ਼ ਰੱਖੀ ਡੁੱਲ ਨਾ ਜਾਵੇ।
ਹਾਂ।
ਫਿਰ ਉਹ ਗਲਾਸ ਚਾਹ ਦਾ ਪਿਆ, ਆਪਾਂ ਮੰਜੇ ਤੇ ਬੈਠੇ ਤੇਰੇ ਚਾਹ ਰੱਖ ਲਈ, ਪੁੱਤ ਨਾ ਲਾਵੀਂ, ਚਾਹ ਡੁੱਲ ਜੂ।
ਹਾਂ। ਚਲੋ।
ਚਾਹ ਡੁੱਲ ਜੂ ਦੱਸਿਆ ਨਹੀਂ, ਲੱਤਾਂ ਨਹੀਂ ਲਾਉਣੀਆਂ, ਉਹ ਭਰਮ ਬਣ ਗਿਆ।
ਹਾਂ। ਹਾਂ। ਹਾਂ।
ਅਗਲੇ ਪਾਸੇ ਰਾਤ ਨੂੰ ਪੈਂਦ ਨਹੀਂ ਕੱਸਣੀ।
ਹਾਂ।
ਉਹ ਰਾਤ ਬੰਦਾ ਫਿਰ ਪੈ ਜਾਂਦਾ ਕਿ ਚੇਤਾ ਰਾਤ ਨੂੰ ਆਉਂਦਾ ਬੰਦੇ ਸੌਣ ਲੱਗਿਆ ਵੀ ਯਾਰ ਮੰਜਾ ਢਿੱਲਾ।
ਹਾਂ।
ਰੋਜ਼ ਚੇਤਾ ਰਾਤ ਨੂੰ ਆਉਂਦਾ ਕਈ ਵਾਰੀ, ਉਹ ਯਾਰ ਇਤਨਾ ਕੱਢ ਦੋ ਫਿਰ।
ਬਿਲਕੁਲ। ਹਾਂ।
ਪਤਾ ਨਹੀਂ ਰਾਤ ਨੂੰ ਪੈਂਦ ਕੱਸਿਆ ਕੁੜੀਆਂ ਹੁੰਦੀਆਂ ਵੀ ਭਰਮ ਹੈਗਾ, ਕੁੜੀਆਂ ਹੁੰਦੀਆਂ ਤੇ ਬੰਦਾ ਦਿਨੇ ਕੱਸੀ ਜਾ ਕੇ ਫਿਰ ਮੁੰਡੇ ਹੋਣ ਲੱਗ ਪੈਣ, ਫਿਰ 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 ਤਾਂ ਕੁੜੀਆਂ ਹੋਣੀਆਂ ਨਹੀਂ ਚਾਹੀਦੀਆਂ, ਕਿਉਂਕਿ ਰਾਤ ਸਾਰਿਆਂ ਨੇ ਬੰਦ ਕਰ ਦੇਣੀਆਂ, ਦਿਨੇ ਕੱਸਣ ਲੱਗ ਪਿਆ ਮੁੰਡੇ ਮੁੰਡੇ ਜਾਣੇ।
ਹਾਂ, ਇਹ ਵੀ ਭਰਮ ਜਿਹਾ ਪਿਆ। ਹਾਂ। ਹਾਂ। ਮੁੰਡੇ। ਹਾਂ। ਮੁੰਡੇ ਮੁੰਡੇ।
ਸੋ ਭਰਮ ਨੇ ਵੀਰ ਜੀ ਕਿਤੇ।
ਜੀ।
ਹੁਣ ਅਗਲੀ ਗੱਲ ਆਪਾਂ ਜੇ ਇਹਨੂੰ ਵਿਚਾਰ ਲਈਏ ਥੋੜਾ ਜਿਹਾ ਹੋਰ ਨੁਕਤੇ ਨੂੰ, ਤੇ ਜਿਵੇਂ ਆਪਾਂ ਕਹਿ ਦਿੰਨੇ ਆ ਵੀ ਛੱਜ ਜਿਹੜਾ ਵਾ ਉਹ ਖਾਲੀ ਛੱਜ ਛਣਕਾਉਣਾ ਤੇ ਵਿਆਹ ਦੇ ਵਿੱਚ ਬੀਬੀਆਂ ਭੰਨ ਦਿੰਦੀਆਂ, ਉਹਦਾ ਜਿਹੜਾ ਕਣਕ ਪਾਈ ਹੁੰਦੀ ਉਹ ਤੇ ਬੜਾ ਤੋੜਨਗੇ ਜਿੱਦ ਕੇ ਵੀ ਤੋੜਨਾ ਫਿਰ ਨਾ ਉਹਦਾ ਹੀ ਚੱਕਰ ਆ।
ਹਾਂ। ਹਾਂ। ਭੰਨ ਹਾਂ। ਤੋੜ। ਹਾਂ।
ਮੈਂ ਵੇਖਿਆ ਕਈ ਵਾਰੀ ਉਹ ਆਖਣਗੇ ਤੋੜਨਾ ਵਾ ਇਹਨੂੰ, ਉਹਨੂੰ ਵਿੱਚ ਜੀ- ਸਹੀ ਸਲਾਮਤ ਨਹੀਂ ਘਰੇ ਲੈ ਕੇ ਜਾਣਾ।
ਹਾਂ। ਹਾਂ।
ਓਏ ਭਲਿਓ, ਜਿਹੜੇ ਛੱਜ ਨਾਲ ਤੁਸੀਂ ਛੱਟ ਕਣਕ ਛੱਡਦੇ ਹੋ ਉਸ ਸਮੇਂ, ਚਲੋ ਹੁਣ ਤੇ ਚਲੋ ਛੱਜ ਨਹੀਂ ਘਰਾਂ 'ਚ ਰਹੇ ਹੁੰਦੇ, ਚੱਕੀ ਸਾਰਾ ਕੁਝ ਕਰਨ ਲੱਗ ਪਈਆਂ, ਤੇ ਉਹਨੂੰ ਤੋੜਨਾ ਕਿੱਡੀ ਕੁ ਬਹਾਦਰੀ ਹੈ।
ਹਾਂ। ਹਾਂ। ਜੀ। ਬਿਲਕੁਲ।
ਇੱਕ ਭਰਮ ਸੀ, ਜਿਸ ਭਰਮ 'ਚ ਸਾਨੂੰ ਨਿਕਲਣ ਦੀ ਲੋੜ ਆ, ਬਚਣ ਦੀ ਲੋੜ ਆ।
ਹੂੰ। ਜੀ। ਜੀ।
ਅਗਲਾ ਸਵਾਲ ਕਰੋ।
ਜਿਵੇਂ ਬਹੁਤ ਸਾਰੀਆਂ ਹੋਰ ਵੀ ਚੀਜ਼ਾਂ, ਜਿੱਦਾਂ ਕਹਿੰਦੇ ਵੀ ਉਹ ਮੁਰਦੇ ਦੇ ਨਾਲ ਕਾਨਾ ਪਾਇਆ ਜਾਂਦਾ ਸੀ, ਹਨਾ, ਤੇ ਜੇ ਕੋਈ ਪ੍ਰਾਹੁਣਾ ਆਇਆ ਤੇ ਬੂਹੇ ਤੇਲ ਚੁਆਇਆ ਜਾਂਦਾ ਸੀ, ਉਹ ਕੀ ਕਾਰਨ?
ਹਾਂ, ਹੁਣ ਕਾਨਾ ਮੁਸਲਮਾਨ ਦੀ ਰੀਤ ਆ, ਇਸਲਾਮ ਧਰਮ 'ਚ ਉਹ ਕਾਨੇ ਦਾ ਮਤਲਬ ਆ ਵੀ ਉਹ ਮੁਰਦਾ ਮਿਲਣ ਦੇ ਕਿੰਨਾ ਵਾ, ਉਹਦੀ ਮਿੰਨਤੀ ਕਰਕੇ ਉਹਦੀ ਕਬਰ ਪੁੱਟ ਆਉਂਦੇ, ਤੇ ਸਾਡੀ ਤੇ ਮਿੰਨਤੀ ਕੋਈ ਹੈ ਹੀ ਨਹੀਂ।
ਹਾਂ। ਹਾਂ। ਅੱਛਾ। ਵੀ ਅਜੇ ਵੀ ਲੋਕੀ ਪਾਉਂਦੇ ਆ ਤਾਂ।
ਉਹ ਬਸ ਗੱਲ ਭਰਮ ਪੈ ਗਿਆ ਵੀ ਸਮਝਿਆ ਨਹੀਂ ਲੋਕਾਂ ਨੇ, ਡਰ ਪਾ ਨਾ ਕਾਨਾ ਪਾਓ ਤੇ ਪਤਾ ਨਹੀਂ।
ਹਾਂ।
ਉਹ ਭਾਈ ਤੁਸੀਂ ਲੱਕੜਾਂ ਰੱਖ ਕੇ ਤੇ ਲਾਓ ਅੱਗ, ਤੇ ਮੁਰਦਾ ਸਰੀਰ ਦਹਾਂ ਕੁਝ ਘੰਟਿਆਂ ਬਾਅਦ ਸੜ ਕੇ ਸੁਆਹ ਜਾਂਦਾ।
ਹਾਂ। ਜੀ।
ਹੁਣ ਕਾਨੇ ਨੇ ਰੱਖਿਆ ਥੋੜਾ ਕਰਨੀ ਆ, ਕਾਨਾ ਸੀ ਇਸਲਾਮ ਧਰਮ ਦਾ, ਸਾਡੇ 'ਚ ਵੜ ਗਿਆ।
ਹਾਂ। ਹਾਂ। ਹਾਂ।
ਅਗਲੀ ਗੱਲ, ਹੁਣ ਤੁਸੀਂ ਗੱਲ ਕੀਤੀ ਵੀ ਤੇਲ ਚੋਣ ਵਾਲੀ ਗੱਲ, ਮੈਂ ਇੱਕ ਵਾਰੀ ਹੈਰਾਨ ਹੁੰਦਾ ਵੀ ਇਹ ਚੀਜ਼ਾਂ ਸਾਡੀਆਂ ਅਜੇ ਵੀ ਹੈਗੀਆਂ ਨੇ।
ਹਾਂ। ਹੂੰ। ਹੈਗੀ ਆ।
ਲੋਕੀ ਇਹ ਕ- ਕਈ ਕਹਿਣਗੇ ਨਾ, ਲੈ ਨਹੀਂ ਬੜਾ ਜੀ, ਮੈਂ ਅੱਜ ਮੈਂ ਸਬੂਤ ਦਿੰਦਾ, ਬਹੁਤ ਗੱਲਾਂ ਹੈਗੀਆਂ ਨੇ।
ਹਾਂ।
ਕਿਵੇਂ ਹੁਣ ਸਾਡੇ ਕੋਲ ਪਹਿਲਾਂ ਦੇ ਬੂਹੇ ਲੱਕੜ ਦੇ, ਪੁਰਾਤਨ ਬੂਹੇ ਸਾਰੇ ਲੱਕੜ ਦੇ ਹੁੰਦੇ ਸੀ, ਤੇ ਲੱਕੜ ਸੁੱਕ ਜਾਂਦੀ ਤੇ ਜਦੋਂ ਖੋਲਣਾ ਚੀਕੂ ਚੀਕੂ ਦੀ ਆਵਾਜ਼ ਆਉਣੀ, ਚੀਕਾਂ ਚੀਕਾਂ ਨਿਕਲਣੀਆਂ।
ਹਾਂ। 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 ਹਾਂ।
ਉਹਨਾਂ ਕਹਿਣਾ ਯਾਰ ਪ੍ਰਾਹੁਣੇ ਆਉਣੇ ਘਰੇ, ਮਸਾਂ ਤੇਲ ਦੇ ਲਓ, ਐਵੇਂ ਮੁੜ ਕੇ ਚੀਕਾਂ ਜਿਹੀਆਂ ਨਿਕਲਣਗੀਆਂ ਬੂਹੇ ਦੇ ਵਿੱਚ।
ਅੱਛਾ।
ਉਹਨਾਂ ਨੇ ਉਹ ਬੂਹੇ ਦੀ ਆਵਾਜ਼ ਬੰਦ ਕਰਨ ਵਾਸਤੇ ਤੇਲ ਪਾਉਣਾ ਮਾਸਾ।
ਤੇਲ ਪਾਉਣਾ ਵਾ।
ਠੀਕ ਹੈ ਜੀ, ਚਲੋ ਐਵੇਂ ਅ, ਸੁੱਕਾ ਖੁੱਲ ਜੂਗਾ।
ਹਾਂ। ਹਾਂ।
ਪੁਰਾਣੇ ਬੂਹੇ ਪਹਿਲੇ ਬਜ਼ੁਰਗਾਂ ਦੇ ਬੂਹੇ ਬੜੇ ਭਾਰੇ ਹੁੰਦੇ ਸੀ ਤੇ ਉਹਨੂੰ ਖੋਲਣ ਲੱਗਿਆਂ ਵੀ ਤਾਕਤ ਵੀ ਚਾਹੀਦੀ ਨਾ।
ਭਾਰੇ ਹੁੰਦੇ ਸੀ। ਜੀ ਜੀ। ਹਾਂ।
ਹੁਣ ਲੋਹੇ ਦਾ ਗੇਟ ਆ, ਉਹ ਤੇ ਬੀਜ ਵੀ ਬੁਰਜੀ ਨੂੰ ਲਬੇੜੀ ਜਾਂਦੀਆਂ, ਜਾਂ ਤੇ ਫਿਰ ਉਹ ਤੇ ਮਾੜਾ ਮੋੜ ਜੇ ਪਾਉਣ ਲੱਗੀਆਂ ਤੇ ਕੋਈ ਉੱਤੇ ਗ੍ਰਿਲ ਤੇ ਜਿਹੜਾ ਲੱਗਾ ਉਹਦਾ ਚ- ਚ- ਚਰਾਂਡਾ ਲੱਗਾ ਉਹ ਤੇ ਪਾ ਲਓ ਵੀ ਚੱਲ ਮਾੜਾ ਮੋੜ ਬੂਹਾ ਸੌਖਾ ਖੁੱਲ ਜੂਗਾ।
ਹਾਂ, ਉਹ ਤੇ ਬੀਬੀਆਂ ਬੁਰਜੀ ਨਾਲ ਡੋਲੀ ਜਾਂਦੀਆਂ। ਉਹ ਤੇ ਪਾ ਲਓ। ਹਾਂ।
ਕਈ ਵਾਰੀ ਇਹ ਸਰੂਪ ਲੈ ਕੇ ਜਾਂਦੇ ਲੋਕਾਂ ਦੇ ਘਰਾਂ 'ਚ, ਮਹਾਰਾਜ ਸਰੂਪ ਸ੍ਰੀ ਅਖੰਡ ਪਾਠ ਸਾਹਿਬ ਕਰਨਾ ਹੁੰਦਾ ਸੁਖਮਨੀ ਸਾਹਿਬ, ਤੇ ਉਹ ਇੱਕ ਮਿੰਟ ਰੁਕੋ ਰੁਕੋ, ਤੇਲ ਰਹਿ ਗਿਆ ਪਿੱਛੇ।
ਹਾਂ। ਹਾਂ।
ਇਹ ਕਮਾਲ ਆ ਯਾਰ, ਤੇਲ ਨੇ ਤੁਹਾਡਾ ਇਹਦੇ ਨਾਲ ਕੀ ਸੰਬੰਧ ਤੇਲ ਦਾ ਬਈ?
ਹਾਂ।
ਸਿਰ 'ਤੇ ਲਾਓ ਵਾਵਾ ਹਾਰਾ ਚੰਗੀ ਤਰ੍ਹਾਂ, ਇਹਨੂੰ ਖੋਲੋ ਸਿਰ ਨੂੰ ਮਾੜਾ ਜਿਹਾ, ਸਿਰ 'ਚ ਤਾਂ ਲਾਉਣਾ ਨਹੀਂ।
ਹਾਂ। ਆ ਤੁਹਾਨੂੰ ਸੁਰਤਾ ਜੀ। ਹਾਂ।
ਹੁਣ ਬਹੁਤੀਆਂ ਬੀਬੀਆਂ ਤੇਲ ਲਾਉਣੋਂ ਲੜਦੀਆਂ ਜਾਂਦੀਆਂ ਵਾ, ਲੋਕ ਵੀ ਇਹ, ਥੰਧਿਆਈ ਆਉਂਦੀ ਜਾਂ ਆਉਂਦਾ।
ਹਾਂ। ਹਾਂ।
ਬਈ ਇਹ ਸਾਡੀਆਂ ਮਾਤਾਵਾਂ ਸਿਰ 'ਚ ਘਿਓ ਲਾਉਣਾ ਤੈਂ ਤਾਕਤਵਰ ਸਰੀਰ ਰਹਿਣਾ ਉਹਨਾਂ ਦਾ, ਹਸੂ ਹਸੂ ਉਹਨਾਂ ਦੇ ਸਰੀਰ ਚਿਹਰੇ ਕਰਨੇ, ਖੁਸ਼ ਰਹਿਣਾ ਉਹਨਾਂ ਨੇ, ਤੇ ਅਵਾ- ਵਾਲ ਵੀ ਪੂਰੇ ਬੀਬੀਆਂ ਦੇ ਲੰਮੇ ਹੋਣੇ, ਸੋਹਣੇ ਹੋਣੇ।
ਹਾਂ। ਬਿਲਕੁਲ। ਹਾਂ। ਹਾਂ। ਹਾਂ।
ਕਾਰਨ ਕੀ ਉਹ ਸਾਂਭਦੀਆਂ ਸਨ।
ਹਾਂ।
ਹੁਣ ਮੇਰੀਆਂ ਮਾਤਾਵਾਂ ਭੈਣਾਂ ਜਿਹੜੇ ਤੇਲ ਲਾਉਣੋਂ ਵੀ ਛੱਡਦੀਆਂ ਜਾਂਦੀਆਂ ਤੇ ਬੂਹੇ ਤੇ ਬੁਰਜੀ ਤੇ ਪਾਈ ਜਾਂਦੀਆਂ।
ਜੀ। ਹੂੰ।
ਸੋ ਇਹ ਪ- ਇੱਕ ਅਗਲੀ ਗੱਲ ਅਗਲੀ ਵੀ ਸਾਨੂੰ ਸਮਝਾਉਣ ਵਾਲਿਆਂ ਨੇ ਨਾਲ ਨਾਲ ਉਹਦਾ ਤਰੀਕਾ ਨਹੀਂ ਦੱਸਿਆ, ਸਮਝਾਇਆ ਨਹੀਂ।
ਤਰੀਕਾ ਦੱਸਿਆ। ਹੂੰ।
ਸਮਝਾਉਣਾ ਪੈਣਾ ਸੀ, ਪੁੱਤ ਤੇਲ ਕਿਉਂ ਪਾ ਰਹੇ ਆ, ਬੌਕਰ ਨਹੀਂ ਖੜੀ ਕਰਨੀ, ਬੌਕਰ ਆ ਜਿਹੜੀ ਸ਼ਾਮ ਨੂੰ ਨਹੀਂ ਮਾਰਨੀ, ਤੇ ਸੁਨਿਆਰਾ ਵੀ ਜਿਹੜਾ ਬੌਕਰ ਆ ਵੇਖਿਓ ਕਦੇ ਗੇਟ ਵਾਲੇ ਪਾਸੇ ਅੰਦਰ ਨੂੰ ਮਾਰਦਾ, ਤੇ ਉਹਦਾ ਕੰਮ ਕਿੰਨਾ ਜ਼ਿਆਦਾ, ਕਿੰਨਾ ਉਹਦੇ ਕੋਲ ਸੋਨਾ, ਕਿੰਨਾ ਪੈਸਾ ਉਹਦੇ ਕੋਲ, ਉਹ ਫਿਰ ਕੰਗਾਲ ਹੋ ਜਾਵੇ ਵਿਚਾਰਾ ਜਿਹੜਾ ਬਾ- ਬਾਹਰ ਨੂੰ ਮਾਰੇ।
ਹਾਂ। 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 ਹਾਂ।
ਹੁਣ ਉਹ ਅੰਦਰ ਨੂੰ ਮਾਰਨ ਦਾ ਕਾਰਨ ਵੀ ਸੋਨਾ ਜਿਹੜਾ ਉਹ ਕਿਤੇ ਮਾੜਾ ਮੋੜ ਵੀ ਡਿੱਗਾ ਹੋਵੇ ਤੇ ਉਹ ਛਾਣ ਲੈਂਦਾ, ਉਹਦੇ ਚੋਂ ਕੱਢ ਲੈਂਦਾ, ਉਹ ਕੀਮਤੀ ਚੀਜ਼ ਆ।
ਕੋਈ ਟੋਟਾ ਪਿਆ ਉਹ ਤੇ ਬਾਹਰ। ਹਾਂ।
ਇਸੇ ਤਰ੍ਹਾਂ ਅਸੀਂ ਜਿਹੜਾ ਵਾ ਸ਼ਾਮ ਨੂੰ ਬੌਕਰ ਨਹੀਂ ਮਾਰਨੀ ਜੀ। ਇਹ ਚੀਜ਼ਾਂ ਸਾਰੀਆਂ ਦੀਆਂ ਸਾਰੀਆਂ ਕਿਤੇ ਨਾ ਕਿਤੇ ਸਾਡੇ ਚਿਹਨ 'ਚ ਬਿਠਾਈਆਂ ਗਈਆਂ।
ਹੂੰ। ਹੂੰ।
ਥੋੜ੍ਹੀ ਜਿਹੀ ਉਸ ਸਮੇਂ ਅਨਪੜ੍ਹਤਾ ਸੀ, ਲੋਕ ਇੰਨੇ ਜਾਗਰੂਕ ਪੜ੍ਹੇ ਲਿਖੇ ਨਹੀਂ ਸਨ, ਠੀਕ ਹੈ, ਕੁਝ ਰੀਤਾਂ ਬਣਾ ਦਿੱਤੀਆਂ ਗਈਆਂ, ਉਹ ਘਰ ਕਰਦੀਆਂ ਕਰਦੀਆਂ ਅੱਜ ਤੱਕ ਆ ਗਈਆਂ।
ਜੀ। ਹੂੰ। ਹਾਂ।
ਤੇ ਮੈਂ ਅੱਜ ਵਾਲੀ ਸੰਗਤ ਨੂੰ ਜਿਹੜੀ ਇੱਕੀਵੀਂ ਯੁੱਗ ਵਿੱਚ ਚੱਲ ਗਈ ਹੈ, ਆਪਣੇ ਆਪ ਨੂੰ ਸਮਾਰਟ ਸਿਟੀ ਵਿੱਚ ਸਮਾਰਟ ਲੋਕਾਂ ਵਿੱਚ ਗਿਣਦੀ ਹੈ, ਜਦੋਂ ਉਹ ਇਹਨਾਂ ਚੀਜ਼ਾਂ ਦੇ ਭਰਮ ਸ਼ਿਕਾਰ ਹੁੰਦੇ ਵੰਦੇ ਨਾ, ਉਦੋਂ ਗੁੱਸਾ ਚੜ੍ਹਦਾ ਵੀ ਕਮਾਲ ਆ ਤੁਹਾਡੇ ਵਾਲੀ, ਕਿਹੜੇ ਸਮਾਰਟ ਬਣ ਗਏ ਤੁਸੀਂ, ਕਿਹੜੇ ਪਾਸੇ ਚਲੇ ਗਏ ਤੁਸੀਂ, ਵੀ ਬੈਠੇ ਤੇ ਫਿਰ ਉੱਥੇ ਦੇ ਉੱਥੇ ਚ ਭਰਮ ਓਨੇ ਚ ਪਏ ਜੇ, ਭੂਤ ਹੁੰਦੇ ਆ ਜੀ, ਪ੍ਰੇਤ ਹੁੰਦੇ ਆ ਜੀ।
ਹੂੰ। ਜੀ। ਹਾਂ। ਹਾਂ। ਜੀ। ਹਾਂ।
ਤੇ ਕਮਾਲ ਹੋ ਗਈ ਕਿ ਜਾਂ ਤੇ ਦਿਖਾਓ, ਹੁਣ ਦੇਖੇ ਤਾਂ ਕਿਸੇ ਨੇ ਨਹੀਂ, ਇੱਕ ਡਰ ਪਾਤਾ।
ਹਾਂ। ਹਾਂ। ਡਰ ਪਾਤਾ।
ਉਹ ਉਹ ਉ- ਉੱਠਿਆ ਕੋਈ ਰਾਤ ਨੂੰ ਤੇ ਉਹਨੇ ਕਿਹਾ ਮੈਨੂੰ ਰਾਤ ਬਾਪੂ ਦਿਖਾਉ ਦਿਖਾਈ ਦਿੱਤਾ।
ਹਾਂ।
ਵੀ ਜੇ ਬਾਪੂ ਦਿਖਾਈ ਦਿੱਤਾ, ਉਹਨੇ ਕਿਹਾ ਬਾਪੂ ਮੈਨੂੰ ਤਾਂ ਤੇਰੇ ਅੱਗੇ ਆਪਣੀ ਸਾਰੀ ਗੁਆਂਢੀਆਂ ਨਹੀਂ ਬਣੀ, ਜਾਂ ਉਹਨਾਂ ਨੂੰ ਡਰਿਆ, ਮੈਂ ਮੇਰੇ ਤੋਂ ਮੈਨੂੰ ਕੀ ਡਰਾਉਣਾ ਜੀ ਬਾਪੂ ਮੇਰੀ ਪਿਆਰ ਦੇਂਗੇ, ਬਾਪੂ ਕੋਈ ਗੱਲ ਨੀ, ਤੇਰਾ ਜੀ ਆਇਆਂ ਨੂੰ, ਤੇਰਾ ਦੁਬਾਰਾ ਜੀ ਕਰਦਾ ਘਰੇ ਆਉਣ ਨੂੰ ਤੇ ਕੋਈ ਗੱਲ ਨਹੀਂ, ਆ ਗਿਆ ਵਾ।
ਹਾਂ। ਹਾਂ, ਠੀਕ ਹੈ। ਹਾਂ। ਹਾਂ।
ਜਾ ਕੇ ਜਾ ਕੇ ਉਹ ਮੈਨੂੰ ਤੰਗ ਕਰਦਾ, ਉਹਨੂੰ ਮਾੜੇ ਦਰਸ਼ਨ ਦੇ ਦੋ ਕੁ ਦਿਨ ਤੇ ਆਪੇ ਠੀਕ ਹੋ ਜੇ।
ਹੂੰ। ਹਾਂ।
ਸੋ ਬੱਚਿਆਂ ਨੂੰ ਮਾਂ ਵੀ ਲਾ ਜੂਗਾ ਹੀ, ਨਿੱਕੇ ਸੌਂ ਜਾ ਬਾਬੂ, ਮਾਈ ਬਿੱਲਾ ਆ ਜੂਗੇ।
ਹਾਂ। ਹਾਂ,
ਉਹ ਮਾਊ ਬਿੱਲਾ ਹੋਇਆ ਦਿਮਾਗ 'ਚ ਵੜਦਾ ਬੱਚੇ ਤੇ ਬੱਚਾ ਸਾਰੀ ਨੂੰ ਕੱਢ ਨਹੀਂ ਪਾਉਂਦਾ।
ਸਹੀ ਹੈ।
ਸੋ ਸਾਨੂੰ ਸੁਚੇਤ ਹੋਣ ਦੀ ਲੋੜ ਆ, ਜਾਗਣ ਦੀ ਲੋੜ ਆ, ਇਹ ਚੀਜ਼ਾਂ ਸਟੱਡੀ ਕਰਨ ਦੀ ਲੋੜ ਆ ਵੀ ਕਿਤੇ ਵੀ ਇਹੋ ਜਿਹੇ ਭਰਮ ਦੇ ਵਿੱਚ ਪੈਣ ਦੀ ਲੋੜ ਨਹੀਂ।
ਹੂੰ
ਸੱਤ ਦਿਨ ਜਿਹੜੇ ਬਣੇ ਆ ਨਾ, ਇਹ ਇੱਕ ਸ੍ਰਿਸ਼ਟੀ ਦੇ ਵਿੱਚ ਚੱਲਦਾ ਚੱਲਦਾ ਕੁਝ ਖੋਜੀ ਲੋਕਾਂ ਨੇ ਇਹ ਰੀਤਾਂ ਥਿੱਤਵਾਰ ਬਣਾ ਦਿੱਤੇ ਜਾਂ ਮੰਨ ਲਓ ਕਿ ਦਿਨ ਬਣਾ ਦਿੱਤੇ।
ਹੂੰ ਹੂੰ ਹੂੰ
ਉਹ ਹੁਣ ਦਿਨ ਇੱਕ ਆਪੋ ਉਸ ਨੂੰ ਸ- ਉਹ ਉਹ ਸਮੇਂ ਦੇ ਨਾਲ ਚੱਲ ਰਹੇ ਆ।
ਹੂੰ
ਤੇ ਜੇ ਦਿਨ ਮਾੜੇ ਚੰਗੇ ਆ ਤੇ ਫਿਰ ਇਹਦੀ ਵਿਚਾਰ ਕਿਹਨੇ ਦੱਸੀ ਮਾੜੇ ਚੰਗੇ ਕਿਵੇਂ ਬਣਾਤੇ?
ਆ ਜੀ।
ਕਿ ਉਸ ਦਿਨ ਸੂਰਜ ਬਦਲ ਜਾਂਦਾ ਹੈ, ਕਿ ਉਸ ਦਿਨ ਚੰਦਰਮਾ ਨਹੀਂ ਆਉਂਦਾ, ਜਾਂ ਉਸ ਦਿਨ ਧੁੱਪ ਨਹੀਂ ਚੜ੍ਹਦੀ, ਜਾਂ ਕੀ ਹੁੰਦਾ ਵਾ?
ਹਾਂ, ਬਿਲਕੁਲ,
ਕੋਈ ਨਾ ਦੱਸਣ ਸਹੀ ਨਾ ਵੀ ਇਹਦਾ ਰਿਜੈਕਸ਼ਨ ਕੀ ਹੁੰਦਾ ਵਾ, ਵੀ ਜਿੱਦਣ ਉਹ ਮਾੜਾ ਦਿਨ ਆ ਜਾਂਦਾ ਉਦੋਂ ਉਧਰ ਉਲਟਾ ਕੀ ਹੁੰਦਾ ਵਾ।
ਹਾਂ, ਬਿਲਕੁਲ, ਉਲਟਾ ਕੀ ਹੁੰਦਾ?
ਉਵੇਂ ਹੀ ਲੋਕ ਉੱਠਦੇ ਆ, ਉਵੇਂ ਲੋਕ ਸਾਰਾ ਕੁਝ ਕਰਦੇ ਆ, ਉਵੇਂ ਸਾਰਾ ਕੁਝ ਹੁੰਦਾ ਹੈ। ਹਾਂ, ਜੇ ਕਿਤੇ ਅਸੀਂ ਨਵੀਂ ਗੱਡੀ ਲਈ ਹੋਵੇ ਨਾ, ਛੱਤ ਟੰਗਿਆ ਦਾ ਅਗਲੇ ਪਾਸੇ, ਕਮਾਲ ਹੋ ਗਈ ਆ, ਪੈਂਤੀ ਲੱਖ ਦੀ, ਦਸ ਲੱਖ ਦੀ, ਪੰਜਾਹ ਲੱਖ ਦੀਆਂ ਗੱਡੀਆਂ ਲਿਆਣ ਕੇ ਬੰਦਾ ਤੇ ਟੁੱਟਾ ਜਿਹਾ ਛੱਤਰ ਟੰਗ ਕੇ ਬੈਠਾ, ਇਹੋ ਜਿਹੀ ਇਹਨੂੰ ਨਜ਼ਰ ਨਾ ਲੱਗੂਗੀ।
ਹਾਂ ਹਾਂ ਜੀ, ਹਾਂ ਜੀ, ਬਿਲਕੁਲ,
ਉਹ ਨਜ਼ਰ ਭਰਾਵਾ ਕਿਉਂ ਲੱਗੂਗੀ ਕਿਸੇ ਦੀ? ਤੂੰ ਆਪਦੀ ਮਿਹਨਤ ਦੀ ਲਈ ਹੈ ਨਾ ਤੇ ਸਹੀ ਤਰੀਕੇ ਨਾਲ ਨਿਭ ਜੂਗੀ।
ਹਾਂ ਹਾਂ,
ਜੇ ਤੇਰੀ ਦੋ ਨੰਬਰ ਦੀ ਕਮਾਈ ਤੇ ਫਿਰ ਨਜ਼ਰ ਨਜ਼ਰ ਕੋਈ ਕੰਮ ਨਹੀਂ ਆਉਣੀ।
ਹੂੰ
ਜੇ ਤੂੰ ਮਿਹਨਤ ਕਿਰਤ ਦੀ ਲਈ ਹੈ ਤੇ ਆਪੇ ਸਹੀ ਗੱਲ ਹੈ।
ਜੀ ਜੀ
ਸੋਹਣੀ ਕੋਠੀ ਬਣਾਇਆ ਬੰਦੇ ਨੂੰ, ਜੇ ਬੰਦੇ ਨੂੰ ਪਰਖਣਾ ਬੰਦਾ ਵਹਿਮੀ ਕਿ ਨਹੀਂ ਵਹਿਮੀ, ਇਹਦੀ ਪਰਖ ਬੜੀ ਸੌਖੀ ਹੋ ਜਾਂਦੀ।
ਜੀ, ਹਾਂ ਹਾਂ,
ਬੰਦਾ ਦਸ ਲੱਖ, ਵੀਹ ਲੱਖ, ਅੱਜ ਪੰਜਾਹ ਪੰਜਾਹ ਲੱਖ ਵੀ ਕੋਠੀਆਂ ਤੇ ਲੱਗ ਰਿਹਾ ਤੇ ਸੋਹਣੀਆਂ ਕੋਠੀਆਂ ਆ, ਪੂਰਾ ਰੰਗ ਕਰਕੇ ਬਣਾ ਕੇ ਇੱਕ ਨਿੱਕਾ ਜਿਹਾ ਭੂਤ ਇੱਦੀ ਜੀਭ ਕੱਢੀ ਟੰਗਿਆ ਹੁੰਦਾ ਜਾਂ ਤੌੜੀ ਮੂਧੀ ਮਾਰੀ ਹੁੰਦੀ ਹੈ, ਉਦੋਂ ਸਮਝ ਲਓ ਕਿ ਇਹਦੇ ਅੰਦਰ ਭਰਮ ਆ।
ਲੱਗ ਰਿਹਾ, ਹਾਂ ਹਾਂ ਹਾਂ, ਪਰਮਾ,
ਜਦੋਂ ਕੋਠੀ ਸੋਹਣੀ ਬਣਾਈ ਹੈ ਨਾ, ਹਰ ਇੱਕ ਨੇ ਸੋਹਣੀ ਕਹਿਣਾ, ਉਹਨੇ ਸਿਫਤ ਕਰਨੀ ਹੀ ਕਰਨੀ।
ਹੂੰ ਆ ਆ
ਤੇ ਜੇ ਤੂੰ ਸਿਫਤ ਕਰਾਉਣ ਵਾਸਤੇ ਬਣਾਈ ਆ, ਜਾਂ ਤੇ ਫਿਰ ਦੋ ਚਾਰ ਜਾ ਕਹਿਣਾ ਨਹੀਂ ਕੋਠੀ ਗਲਤ ਬਣੀ, ਮਾੜੀ ਬਣੀ, ਤੂੰ ਫਿਰ ਨਹੀਂ ਛੱਡਣਾ ਕਿਸੇ ਨੂੰ।
ਹੂੰ ਆ, ਫੇਰ ਨਹੀਂ ਛੱਡਣਾ ਕੋਈ।
ਵੀ ਤੇਰੇ ਕੋਲ ਕੀ ਪਿਆਮਾ ਵਾ ਵੀ ਤੂੰ ਇਹ ਕਵੇਂਗਾ ਵੀ ਇਹਦੀ ਨਜ਼ਰ ਲੱਗ ਗਈ ਤੇ ਇਹਦੀ ਨਹੀਂ ਲੱਗੀ।
ਗੁਰ ਕਾ ਸਿੱਖ ਸਦਾਵੇ ਸੋਈ, ਜਾ ਕੇ ਹਿਰਦੇ ਭਰਮ ਨਾ ਹੋਈ।
ਬਿਲਕੁਲ। ਗੱਲ ਤੇ ਫਿਰ ਮੈਂ ਕਿਵੇਂ ਸਾਬਤ ਕਰੇਂਗਾ ਵੀ ਇਹਨੇ ਮੇਰੀ ਨਜ਼ਰ ਲਾ ਦਿੱਤੀ?
ਜੀ, ਹਾਂ
ਨਜ਼ਰ ਲੱਗਦੀ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਨੇ ਪਾਵਨ ਬਾਣੀ ਦੇ ਅੰਦਰ ਬੜਾ ਪਿਆਰਾ ਬਚਨ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਹੇ ਭਾਈ, ਜਿੰਨਾ ਚਿਰ ਤੇਰੇ ਅੰਦਰ ਨਿਰਭਉ ਪ੍ਰਮਾਤਮਾ ਦਾ ਨਿਰਮਲ ਭਉ ਨਹੀਂ ਵਸਦਾ, ਓਨਾ ਚਿਰ ਇਹਨਾਂ ਭਰਮਾਂ ਤੋਂ ਤੂੰ ਜਾ- ਆਜ਼ਾਦ ਨਹੀਂ ਹੋ ਸਕਦਾ।
ਜੀ, ਆ ਜੀ, ਹਾਂ
ਸਾਡੀਆਂ ਮਾਤਾਵਾਂ ਜਿਹੜੀਆਂ ਨੇ ਉਹਨਾਂ ਨੂੰ ਨਾਲ ਨਾਲ ਬਚਨ ਦੱਸਣ ਦੀ ਲੋੜ ਆ ਕਿ ਪੁੱਤ ਜੀ ਆਹ ਕੰਮ ਨਹੀਂ ਕਰਨਾ ਤਾਂ ਨੁਕਸਾਨ ਆਹ ਵਾ, ਬੌਕਰ ਖੜੀ ਨਾ ਕਰੋ, ਤੀਲਾ ਤੀਲਾ ਹੋ ਜਾਊਗੀ।
ਜੀ, ਹਾਂ, ਬਿਲਕੁਲ,
ਰਾਤ ਨੂੰ ਬੌਕਰ ਨਾ ਮਾਰੋ, ਕਿਉਂਕਿ ਰਾਤ ਨੂੰ ਸਾਰੇ ਆਪਾਂ ਬਿਸਤਰੇ ਵਿਛਾਏ ਆ ਜਾਂ ਆਪਾਂ ਕੰਮ ਕਾਰ ਰੋਟੀ ਪਾਣੀ ਪਕਾਨ ਬਣਾ ਰਹੇ, ਘੱਟਾ ਉੱਡ ਕੇ ਪਊਗਾ।
ਜੀ ਜੀ ਜੀ, ਹੂੰ ਜੀ,
ਗੱਲਾਂ ਦੇ ਕਰਨ ਵਾਲੀਆਂ ਸੀ, ਪਰ ਉਹਨੂੰ ਭਰਮ ਚ ਲੈ ਲਿਆ। ਸਾਡੇ ਵਿਆਹਾਂ ਦੇ ਵਿੱਚ ਕਿੰਨੇ ਭਰਮ ਪਾਏ ਜਾਂਦੇ ਆ। ਇਹੋ ਜੀ ਇਹ ਬੱਚੇ ਨੂੰ ਨਵਾਉਣ ਲੱਗਿਆ ਭਰਮ, ਹਨਾ, ਇਹਨੂੰ ਥੱਲੇ ਤਾਰਨ ਲੱਗਿਆ ਭਰਮ।
ਹੂੰ ਹਾਂ ਹਾਂ, ਹੂੰ
ਹੁਣ ਜਦੋਂ ਦਾਸ ਦਾ ਵਿਆਹ ਸੀ, ਮੈਂ ਇਹੋ ਜਿਹੇ ਕਿਸੇ ਭਰਮ 'ਚ ਨਹੀਂ ਪਿਆ। ਤੇ ਕੀ ਮੇਰੀ ਜ਼ਿੰਦਗੀ ਲਾਈਫ ਨਹੀਂ ਚੰਗੀ ਚੱਲ ਰਹੀ?
ਹੂੰ ਹੂੰ
ਬਾਕੀ ਜਿਹੜੇ ਦੁੱਖ ਤਕਲੀਫ ਆ ਕਿਹੜੇ ਮੈਨੂੰ ਆ ਰਹੇ, ਜਿਨ੍ਹਾਂ ਨੇ ਸਾਰਾ ਰੀਤੀ ਰਿਵਾਜ ਪੂਰਾ ਕੀਤਾ, ਉਹਨੂੰ ਨਹੀਂ ਆ ਰਹੇ।
ਹੂੰ ਨਹੀਂ ਆ
ਜਾਂ ਉਹ ਕਹਿਣ ਵੀ ਅਸੀਂ, ਮੈਂ ਵੀ ਕਹਾਂ ਵੀ ਯਾਰ ਵਾਕਈ ਮੈਂ ਆਹ ਕੰਮ ਨਹੀਂ ਕੀਤੇ ਤਾਂ ਦੁਖੀ ਆ। ਉਹ ਇਹ ਸੰਸਾਰ ਦੀ ਉਲਟ ਥਲ ਦੁੱਖ ਸੁੱਖ ਆ ਜਿਹੜਾ ਵਾ ਇਹ ਚੱਲਦਾ ਹੀ ਰਹਿਣਾ ਵੀਰ ਜੀ, ਇਹਦੇ ਨਾਲ ਉਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਣਾ।
ਤਾਂ ਦੁਖੀ ਹਾਂ। ਹੂੰ ਜੀ,
ਹਾਂ, ਜੇ ਤੁਸੀਂ ਚੰਗੀ ਜ਼ਿੰਦਗੀ ਜਿਉਣ ਵਾਸਤੇ, ਸੋਹਣੀ ਜ਼ਿੰਦਗੀ ਜਿਉਣ ਵਾਸਤੇ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਜੇ ਤੇ ਭਰਮਾਂ 'ਚ ਬਾਹਰ ਨਿਕਲੋ।
ਹਾਂ ਹੂੰ ਹਾਂ।
ਇਮਾਨਦਾਰੀ ਲਈ ਜ਼ਿੰਦਗੀ ਜੀਓ, ਇਨਸਾਨੀਅਤ ਲਈ ਜ਼ਿੰਦਗੀ ਜੀਓ, ਚੰਗੇ ਇਨਸਾਨ ਬਣ ਕੇ ਚੱਲਣ ਦਾ ਯਤਨ ਕਰੋ।
ਹਾਂ। ਜੀ। ਜੀ।
ਤੁਸੀਂ ਕਿਸੇ ਦਾ ਬੁਰਾ ਰੱਖ ਕਰੋ, ਪਰ ਕਾ ਬੁਰਾ ਰੱਖੋ ਚੀਤ, ਤਾਂ ਕੋ ਦੁੱਖ ਨਾ ਭਾਈ ਮੀਤ।
ਹਾਂ, ਬਿਲਕੁਲ। ਜੀ।
ਤੈਨੂੰ ਦੁੱਖ ਲੱਗੂਗਾ ਹੀ ਨਹੀਂ ਕੋਈ ਜੇ ਕਿਸੇ ਦਾ ਬੁਰਾ ਨਾ ਤੱਕੇਗਾ ਤੇ।
ਜੀ ਜੀ।
ਜੇ ਮੇਰੇ ਅੰਦਰ ਕਿਸੇ ਦਾ ਬੁਰਾ ਨਾ ਭਾਈ, ਤੇ ਫਿਰ ਮ- ਕਿਸੇ ਦਾ ਭਲਾ ਮੈਂ ਮੇਰਾ ਭਲਾ ਕਿਵੇਂ ਹੋਊ?
ਹੂੰ।
ਕਿਸੇ ਦਾ ਬੁਰਾ ਨਾ ਸੋਚੋ, ਕਿਸੇ ਦਾ ਬੁਰਾ ਕਰੋ ਨਾ, ਤੁਹਾਨੂੰ ਕੋਈ ਦੁਨੀਆ ਦੀ ਤਾਕਤ ਬੁਰਾ ਨਹੀਂ ਕਰਾ ਸਕਦੀ।
ਜੀ। ਜੀ। ਜੀ।
ਪਰ ਜੇ ਤੇਰੇ ਅੰਦਰ ਹੀ ਬੁਰਾ, ਜੇ ਤੇਰੇ ਅੰਦਰ ਹੀ ਬੇਈਮਾਨੀ ਹੈ, ਤੂੰ ਲੱਖ ਉਪਾਅ ਕਰ, ਨਹੀਂ ਗੱਲ ਬਣੀ।
ਹਾਂ, ਨਹੀਂ ਗੱਲ ਬਣੀ।
ਗੁਰਬਾਣੀ ਨੇ ਗੱਲ ਸਾਨੂੰ ਸਾਬਤ ਕੀਤੀ। ਇਸ ਕਰਕੇ ਭਰਮ ਭਰਮ ਚੋਂ ਨਿਕਲਣ ਦੀ
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਦੇਖੋ, ਬਹੁਤ ਬਹੁਤ ਧੰਨਵਾਦ ਜੀ। ਸੋ ਸੰਗਤ ਜੀ, ਅ, ਅੱਜ ਦੀ ਸਾਡੀ ਕੋਸ਼ਿਸ਼ ਇਹੀ ਸੀਗੀ ਕਿ ਵਹਿਮਾਂ ਭਰਮਾਂ ਤੇ ਜਿਹੜੀਆਂ ਸਾਡੀਆਂ ਅ, ਪੁਰਾਣੀਆਂ ਜਿਹੜੀਆਂ ਵਹਿਮ ਸੀ, ਉਹ ਰੀਤੀ ਰਿਵਾਜ ਸਾਡੇ ਬਣ ਗਏ, ਤੇ ਉਹਨਾਂ ਤੇ ਛੋਟੀ ਜਿਹੀ ਝਾਤ ਪਾਈ ਜਾਵੇ। ਸੋ ਭੁੱਲਾਂ ਚੁੱਕਾਂ ਦੀ ਮਾਫੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।